ਲੋ ਜੀ, ਸਾਡੇ ਜਹਾਜ਼ ਦੇ ਟਾਇਰਾਂ 'ਚ ਹਵਾ ਘਟ ਗਈ ਤੇ ਹੁਣ ਇੱਥੋਂ ਹੀ ਹਵਾ ਪਾਉਣੀ ਹੈ।
ਹਾਂ, ਸਾਰੇ ਸਾਰੇ ਦੇਖ ਲਓ।
ਚਾਰਾਂ 'ਚ ਦੇਖ ਲਓ, ਚਾਰ ਟਾਇਰ ਨੇ ਜਹਾਜ਼ ਦੇ ਅੰਦਰ।
ਜਹਾਜ਼ ਦੇ ਚਾਰ ਟਾਇਰ ਨੇ।
ਹੈ?
ਚਾਰ ਟਾਇਰ ਨੇ।
ਚਾਰ ਹੀ ਹੁੰਦੇ ਨੇ।
ਉਹਦੇ ਦੋ ਅੱਗੇ ਹੁੰਦੇ ਨੇ।
ਅੱਗੇ ਬਾਰਿਸ਼ ਵੀ ਹੋਣ ਲੱਗੀ ਬਦਲਾਂ 'ਚ। ਦੇਖੋ, ਆ ਵੀ ਚਲਾਤੇ, ਕੀ ਵਾਈਪਰ ਵੀ ਚਲਾਤੇ। ਇਹ ਗੈਸ ਸਟੇਸ਼ਨ ਹੈਗਾ, ਮਿਰਜ਼ਾ ਗੈਸ ਸਟੇਸ਼ਨ ਹੈ ਇਹ ਕਿ ਨਹੀਂ?
ਹੂੰ ਹੂੰ।
ਤੇ ਮਿਰਜ਼ਾ ਆ ਸੀ ਹਵਾ ਪਾਉਂਦਾ। ਕਿਵੇਂ ਆ ਮਿਰਜ਼ਾ? ਉਹਨੇ ਸੁਣਿਆ ਨਹੀਂ ਹੈਗਾ। ਮਿਰਜ਼ਾ ਨੂੰ ਕਹਾ ਵੀਡੀਓ ਦੇਖ ਲਈ, ਤੇਰੀ ਵੀਡੀਓ ਪਾਈ ਮਿਰਜ਼ਾ। ਮਿਰਜ਼ਾ ਫੁੱਲ ਕਰਦੇ, ਉੱਡਦਾ ਹੀ ਜਾਵੇ ਬਸ ਹੁਣ ਇਹ। ਮਿਰਜ਼ਾ ਹਵਾ ਪਾਉਣ ਤੇ ਗੱਡੀ ਪਿੱਛੇ ਕਰੀ ਜਾਂਦੇ।
ਪਿੱਛੇ ਹੋ ਗਿਆ ਆਪਣੇ ਆਪ ਹੀ।
ਆਪਣਾ ਸ਼ੀਸ਼ਾ ਸਾਫ਼ ਕਰਾ ਲਓ ਕਹਿੰਦੇ ਜਹਾਜ਼ ਦਾ, ਕਿਤੇ ਬਾਅਦ ਬਦਲਾਂ ਧੁੰਦ ਧੰਦ ਪਈ ਹੋਵੇ।
ਆਪਣੇ ਕਰ ਲੈ ਸਾਫ।
ਓਕੇ। ਮੇਰੇ ਵਾਲੇ ਸਾਹਮਣੇ ਇਹਦੇ ਚ ਬਰਫ਼ ਦਾ ਡਲਾ ਵੱਜ ਗਿਆ ਸੀ, ਇੱਥੇ ਟੁੱਟ ਗਿਆ ਸ਼ੀਸ਼ਾ।
ਰਣਜੀਤ ਕੌਰ ਦਾ ਕਮੈਂਟ ਆਇਆ ਅਮਨ, ਕਹਿੰਦੇ ਸੋਨੂ, ਅਮਨ, ਗਗਨ, ਅਸੀਂ ਨਾ ਕਦੇ ਕਹਿੰਦੇ ਸੋਨਾ ਪਾਇਆ, ਨਾ ਦਾਜ ਕਦੇ ਲਿਆ, ਕੁੜੀਆਂ ਨੂੰ ਨਾ ਕਦੇ ਦਿੱਤਾ।
ਅੱਛਾ ਜੀ। ਵੈਰੀ ਗੁੱਡ,
ਵਾਹਿਗੁਰੂ ਸਭ ਕੁਝ ਠੀਕ ਆ। ਬਹੁਤ ਵਧੀਆ ਤੁਹਾਡੀ ਸੋਚ ਆ ਹਨਾ।
ਵਾਹਿਗੁਰੂ, ਬਹੁਤ ਵਧੀਆ ਗੱਲ ਹੈ ਇਹ।
ਕਹਿੰਦੇ ਮੇਰੇ ਵਾਂਗੂ ਅੰਮ੍ਰਿਤ ਛਕ ਲਓ, ਗੁਰੂ ਮਹਾਰਾਜ ਦੇ ਗਹਿਣੇ ਪਾ ਲਓ।
ਸਹੀ ਗੱਲ ਹੈ, ਸਹੀ ਸਹੀ ਗੱਲ ਹੈ।
ਬਹੁਤ ਵਧੀਆ ਕਮੈਂਟ ਕੀਤਾ, thank you so much.
ਸਭ ਤੋਂ ਵੱਡਾ ਗਹਿਣਾ ਤੇ ਉਹੀ ਹੈ ਕਿ ਨਹੀਂ?
ਹਾਂ, ਰਣਜੀਤ ਕੌਰ ਆਈਡੀ ਹੈ ਇਹਨਾਂ ਦੀ, ਤੇ ਦੋ ਕਮੈਂਟ ਇਹਨਾਂ ਨੇ ਕੀਤੇ ਨੇ, ਬੜੇ ਵਧੀਆ ਕੀਤੇ ਨੇ ਹਨਾ, ਕਿ ਅਸੀਂ ਦਾਜ ਨਾ ਲੈਨੇ ਆ ਨਾ ਦੇਨੇ ਆ, ਤੇ ਨਾ ਕਦੀ ਅਸੀਂ ਸੋਨਾ ਪਾਇਆ, ਕਿ ਸੋਨੇ ਦਾ ਬਾਹਲਾ ਲਾਲਚ ਹਨਾ ਕੀਤਾ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਖੈਰ ਭੈਣੇ, ਸਾਡੀ ਵੀ ਨੇਚਰ ਐਵੇਂ ਦੀ, ਜਿਵੇਂ ਤੁਸੀਂ ਵਲੌਗ ਵੇਖਦੇ ਹੋ ਤੇ ਸਾਨੂੰ ਵੇਖਦੇ ਹੀ ਹੋ, ਤੇ ਸਾਡਾ ਵੀ ਸੇਮ ਤੁਹਾਡੇ ਵਾਲਾ ਹੀ ਕੰਮ ਹੈ।
ਹੂੰ ਅਸੀਂ ਵੀ ਇਨ ਫਿਊਚਰ ਆਪਣੇ ਬੱਚਿਆਂ ਦੇ ਵਿਆਹ ਕੀਤੇ ਸੀ, ਸੋਨੇ ਸਾਨੇ ਵਾਲੀ ਗੱਲ ਜੰਮੀ, ਉਹਨਾਂ ਨੂੰ ਕਹਿਣਾ ਵੀ ਜਿਹਦਾ ਸੋਨਾ ਜੇ ਤਾਂ ਸਾਨੂੰ ਤੁਸੀਂ ਪਾਉਣਾ ਤਾਂ ਵੀ ਰਿਸ਼ਤਾ ਨਹੀਂ ਕਰਨਾ, ਜੇ ਤੁਸੀਂ ਸਾਡੇ ਕੋਲ ਪਾਉਣਾ ਤਾਂ ਵੀ ਰਿਸ਼ਤਾ ਨਹੀਂ ਕਰਨਾ, ਠੀਕ ਹੈ ਨਾ?
ਹਾਂ ਹੂੰ ਹਾਂ ਹਾਂ, ਸਰੋਪਿਆਂ ਨਾਲ ਮਿਲਣੀ ਕਰਾਂਗੇ।
ਸਰੋਪਿਆਂ ਨਾਲ ਮਿਲਣੀ ਕਰੋ, ਬਹੁਤ ਵਧੀਆ ਕੰਮ ਹੈ। ਤੇ ਹਾਂ, ਤੇ ਆਪਣੇ ਦੀਦੀ ਨੇ, ਉਹਨਾਂ ਦਾ ਬੇਟਾ ਹੈਗਾ ਇਟਲੀ ਤੋਂ, ਉਹਨੂੰ ਤੂੰ ਵੀ ਉਹਨਾਂ ਦੇ ਬਰਥਡੇ ਵਿਸ਼ ਕੀਤਾ ਸੀ ਤੇ ਮੈਂ ਵੀ ਕਿਸੇ ਵੀਡੀਓ 'ਚ ਕੀਤਾ, ਤੇ ਪਰ ਮੈਨੂੰ ਵੀ ਨਹੀਂ ਯਾਦ ਕਿਹੜੀ 'ਚ ਕੀਤਾ।
ਤੇ ਬਹੁਤ ਵਧੀਆ ਸੋਚ ਹੈ। ਹਾਂ ਹਾਂ ਹਾਂ,
ਤੇ ਦੀਦੀ ਦਾ ਮੈਸੇਜ ਆਇਆ, ਕਹਿੰਦੇ ਮੈਂ ਤੁਹਾਨੂੰ ਇੰਨੇ ਮਾਣ ਨਾਲ ਮੈਸੇਜ ਕੀਤਾ ਸੀ ਤਾਂ ਤੁਸੀਂ ਵਿਸ਼ ਨਹੀਂ ਕੀਤਾ। ਤੇ ਨਹੀਂ ਤੁਸੀਂ ਸ਼ਾਇਦ ਉਹਨਾਂ ਦਾ ਨਾਮ ਪਤਾ ਨਹੀਂ ਕੀ, ਬੇਟੇ ਦਾ ਨਾਮ ਸੌਰੀ ਅਸੀਂ ਭੁੱਲ ਗਏ ਮੈਂ ਤੇ ਬੇਟੇ ਨੂੰ ਮੈਂ ਅੱਜ ਬਰਥਡੇ ਵਿਸ਼ ਫੇਰ ਕਰ ਦਿੰਦੇ ਆਪਾਂ।
ਗਗਨਦੀਪ ਨੇ ਸ਼ਾਇਦ ਉਹਨਾਂ ਦਾ ਨਾਮ।
ਪ੍ਰਧਾਨ ਸਾਹਿਬ, ਤੁਸੀਂ ਵਿਸ਼ ਕਰੋ ਬੇਟੇ ਨੂੰ ਬਰਥਡੇ, ਠੀਕ ਹੈ? ਇਟਲੀ 'ਚ ਰਹਿੰਦਾ ਉਹ।
ਪੈਸੇ ਨਹੀਂ ਦੇਣੇ।
ਹੈਪੀ ਬਰਥਡੇ ਪੁੱਤ, ਤੈਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ।
ਹਾਂ, ਅਸੀਂ ਲੇਟ ਵਿਸ਼ ਕੀਤਾ, ਸੌਰੀ ਆ।
ਤੇ ਬਹੁਤ ਜ਼ਿਆਦਾ ਅਸੀਂ ਮਤਲਬ ਬੈਡ ਫੀਲ ਕਰ ਰਹੇ ਹਾਂ ਕਿ ਤੁਹਾਨੂੰ ਅਸੀਂ ਵਿਸ਼ ਨਹੀਂ ਕੀਤਾ।
ਪਤਾ ਨਹੀਂ ਵਿਸ਼ ਕੀਤਾ ਹੀ, ਪਤਾ ਨਹੀਂ ਉਹ ਵੀਡੀਓ ਕਲਿੱਪ ਪਿਆ ਜਾਂ ਨਹੀਂ ਪਿਆ, ਇਹ ਵੀ ਮੈਨੂੰ ਯਾਦ ਨਹੀਂ ਹੈਗਾ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਨੂੰ ਤਰੱਕੀਆਂ ਦੇਵੇ, ਤੁਸੀਂ ਬਾਹਰਲੀਆਂ ਕੰਟਰੀਆਂ 'ਚ ਬੈਠੇ ਹੋ ਤੇ ਖੁਸ਼ ਰਹੋ ਤੇ ਕਾਮਯਾਬ ਹੋਵੋ ਆਪਣੇ ਕੰਮਾਂ ਦੇ ਵਿੱਚ। ਲਓ ਜੀ, ਜਹਾਜ਼ 'ਚ ਪੈ ਗਈ ਹਵਾ, ਹੁਣ ਆਪਾਂ ਤੇਲ ਪਾਉਣਾ।
ਤੇਲ ਪਵਾ ਲਈ ਮੈਂ ਕਿਹਾ ਕਿਤੇ।
ਪਹਿਲਾਂ ਕੀ ਪਵਾ ਲਿਆ?
ਪਹਿਲਾਂ 2 ਲੀਟਰ ਪਿਆ, 2 ਲੀਟਰ ਨਾਲ ਕੀ ਬਣਦਾ?
ਤੇਲ ਪਾਣੀ ਸਾਰਾ ਕੁਝ ਇਕੱਠਾ। ਹਾਂ, ਇਹ ਤਾਂ ਕਿ ਰਾਹ 'ਚ ਖਲੋਤਾ ਵੇ।
ਜਹਾਜ਼ ਦਾ ਘੱਟੋ ਘੱਟ 30-40 ਲੀਟਰ ਪਵੇ।
ਉਮਰ ਹੋ ਗਈ 30-40।
ਹਾਂ, ਇਹ ਤਾਂ ਗੱਲ ਹੈਗੀ। ਚਲੋ ਜੀ, ਹੁਣ ਪਵਾਵਾਂਗੇ ਜਹਾਜ਼ 'ਚ ਤੇਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅਮਨ ਨਾਲ ਜਦੋਂ ਮੈਂ ਵਲੌਗ ਸਟਾਰਟ ਕਰਦਾ, ਅਮਨ ਹੱਸਣ ਲੱਗ ਜਾਂਦੀ ਹੈ ਵੀ ਇਹ ਨਾ ਕਿਵੇਂ ਵਲੌਗ ਸਟਾਰਟ ਕਰਦਾ ਹੈ।
ਮੈਨੂੰ ਹਾਸਾ ਆ ਜਾਂਦਾ। ਕਿਵੇਂ ਨੀ ਮੈਨੂੰ ਲੱਗਦਾ ਵੀ।
ਕਦੇ ਤਾਂ ਮੈਨੂੰ ਕਹਿੰਦੀ ਸਤਿ ਸ਼੍ਰੀ ਅਕਾਲ ਬੁਲਾਇਆ ਕਰੋ ਚੰਗੀ ਤਰ੍ਹਾਂ, ਤੇ ਕਦੇ ਕਹਿੰਦੀ ਸਤਿ ਸ਼੍ਰੀ ਅਕਾਲ ਨਾ ਬੁਲਾਇਆ ਕਰੋ ਹੈਂ।
ਅੱਛਾ,
ਤਾਂ ਮੈਂ ਉਹਦੇ ਵਿੱਚ ਹੀ ਕਨਫਿਊਜ਼ ਹੋ ਜਾਂਦਾ ਵੀ ਸਤਿ ਸ਼੍ਰੀ ਅਕਾਲ ਬੁਲਾਵਾਂ ਕਿ ਸਤਿ ਸ਼੍ਰੀ ਅਕਾਲ ਬੁਲਾਵਾਂ ਨਾ।
ਨਹੀਂ ਸੱਸ ਹਾਂ, ਡੈਡੀ ਕਹਿੰਦਾ ਹੁੰਦਾ ਸੀ
ਜੋ ਜੀ ਕਰਦਾ ਉਹ ਕਰ।
ਨਹੀਂ, ਫਿਰ ਇਹ ਕਿਉਂ ਬੋਲਦੀ ਹੈ ਮੈਨੂੰ? ਕਿਉਂ ਟੋਕਦੀ ਹੈ ਤੂੰ ਮੈਨੂੰ?
ਜਨਾਨੀਆਂ ਦੇ ਕਹੇ ਤੇ ਚੱਲਦੇ, ਜਨਾਨੀਆਂ ਦੇ ਕਹੇ ਤੇ ਚੱਲਦੇ ਨੇ, ਜਨਾਨੀਆਂ ਦੇ ਕਹੇ ਤੇ ਚੱਲਦੇ ਨੇ।
ਕਿਉਂ ਟੋਕਦੀ ਹੈ? ਹਾਂ, ਮੈਂ ਨਾ ਟੋਕਿਆ ਨਾ ਕਰਨਾ।
ਹਾਂ, ਨਹੀਂ,
ਮੈਂ ਜਿਵੇਂ ਬੋਲਦਾ, ਮੈਂ ਆਪਣੇ ਹਿਸਾਬ ਨਾਲ ਵਧੀਆ ਬੋਲਦਾ।
ਮੈਨੂੰ ਇਹ ਡਰ ਲੱਗਿਆ ਰਹਿੰਦਾ ਵੀ ਕਿਤੇ ਕੁਲਵਿੰਦਰ ਗੱਲ ਨਾ ਭੁੱਲ ਜਾਣ, ਕਿਤੇ ਕੋਈ ਗੱਲ ਨਾ ਭੁੱਲ ਜਾਣ।
ਉਹ ਤਾਂ ਮੇਰੀ ਆਦਤ ਹੈ, ਮੈਂ ਗੱਲ ਭੁੱਲ ਜਾਂਦਾ। ਜਦੋਂ ਵੀ ਮੈਂ ਕੈਮਰਾ ਫੜਿਆ ਹੁੰਦਾ ਨਾ, ਉਦੋਂ ਮੈਂ ਨਾਲ ਦੀ ਨਾਲ ਭੁੱਲ ਜਾਂਦਾ ਵੀ ਮੈਂ ਕੀ ਬੋਲਣਾ ਚਾਹੁੰਦਾ।
ਆਹ ਕਰੋ, ਫੜ ਸੈੱਟ ਕਰ ਲਓ ਦਾੜੀ। ਪ੍ਰਧਾਨ ਡਾਈ ਡੂਈ ਲਾ ਲਓ।
ਸੋਚਿਆ ਤਾਂ ਬਹੁਤ ਕੁਛ ਹੁੰਦਾ ਵੀ ਮੈਂ ਆਹ ਬੋਲੂੰਗਾ, ਆਹ ਬੋਲੂੰਗਾ, ਬਟ ਫਿਰ ਹੋ ਜਾਂਦਾ।
ਲੜਾਈ 'ਚ ਤੁਹਾਨੂੰ ਗਾਲਾਂ ਤੇ ਭੁੱਲਦੀਆਂ ਨਹੀਂ ਹੈਗੀਆਂ ਹੈ, ਔਰ ਤੁਸੀਂ ਆਹ ਕੱਢ ਦਿਓ ਠਾਹ ਠਾਹ।
ਮੈਂ ਲੜਦਾ ਕਦੋਂ ਤੇਰੇ ਨਾਲ, ਪਹਿਲਾਂ ਦੱਸ ਤਾਂ ਦੇ।
ਮੈਂ ਪਹਿਲਾਂ ਵੀ ਕਿਹਾ ਕਿ ਲੁੱਚੀ ਘੁੱਗੀ ਕੌਂ ਬਦਨਾਮ, ਤੁਸੀਂ ਤਾਂ ਘੁੱਗੀ ਵਾਂਗੂ ਮੀਣੇ ਜਿਹੇ ਹੋ, ਮੈਂ ਉਹੀ ਬਦਨਾਮ ਵਾਧੂ ਹੀ।
ਨਹੀਂ ਨਹੀਂ, ਤੂੰ ਬੋਲਦੀ ਹੈ ਤਾਂ ਬਦਨਾਮ ਹੈ।
ਉਹਦੇ ਵਿੱਚ ਚਾਹ ਤਾਂ ਪਾਣੀ
ਤੇ ਇੱਧਰ ਸਾਡੀ ਪਿਆਰੀ ਜਿਹੀ ਭਾਬੀ ਵੱਡੀ ਸਾਡੀ ਨੇ ਚਾਹ ਧਰਤੀ ਸਾਡੇ ਵਾਸਤੇ ਹੈ।
ਉਹ ਲੈ ਨਜ਼ਰ ਲਾਤੀ ਆ।
ਭੁੱਖ ਲੱਗੀ ਆ।
ਆਹ ਤੇਰੇ ਚਮਚੇ ਤੇ ਤੁਸੀਂ ਮੈਨੂੰ ਲੱਗਦਾ ਹੋਟਲ ਚੋਂ ਚੱਕ ਕੇ ਲਿਆਂਦੇ ਨੇ।
ਆਈਸਕ੍ਰੀਮ ਵਾਲਾ ਕੀ ਪਤਾ ਪਰਸ ਚ ਪਾ ਵੀ ਲੈਂਦੇ ਹੋਣਗੇ, ਕੀ ਗੱਲ ਹੈ
ਮੈਂ ਮਿੱਠਾ ਵੇਖਣ ਲੱਗੀ।
ਇਹ ਸਿਮ ਦਮੂ ਕਹਿੰਦੀ ਮੇਰੀ ਸਹੇਲੀ ਦੇ ਨੇ ਇਹ
ਲੈ ਦੱਸ, ਚਮਚੇ ਟਿਫਨ ਤੇ
ਕੀ?
ਚਮਚੇ।
ਕਿੱਥੇ
ਅੱਛਾ ਜੀ, ਆਪਣੀ ਟੀਮ ਲਿਆਂਦੇ ਹੋਣਗੇ ਤਾਂ ਮਨੇ।
ਤੇ ਲਓ ਜੀ, ਚਾਹ ਆਪਣੀ ਬਣ ਗਈ। ਹੁਣ ਆਪਾਂ ਚਾਹ ਪੀ ਕੇ ਜਾਵਾਂਗੇ ਪਰਨੀਤ ਦੇ ਸਕੂਲ, ਤੇ ਉਹਦੇ ਪਰਨੀਤ ਦੇ ਪੇਪਰ ਹੋ ਗਏ ਨੇ।
ਟੰਗ ਬਾਜ਼ਾਰ ਛੱਡ ਜੀ, ਤੂੰ ਸਕੂਲ ਤੁਰ ਜੀ।
ਅਰੇ ਵਾਹ ਵਾਹ, ਮੈਂ ਜਾਣਾ ਲਹਿਰੇ।
ਹੋਰ ਫਿਰ ਅਸੀਂ ਆਪਣੇ ਕੰਮ ਨਿਬੇੜ ਲਾਂਗੇ। ਗੈਸ ਕੱਟ ਕਰ, ਗੈਸ ਕੱਟ। ਅੱਛਾ ਲੈ
ਹਾਂ,
ਆਈ ਤੇ ਆਵੇ ਮੈਂ ਸੁਣਾਉਣ ਨੂੰ, ਆਈ ਤਾਂ ਸੁਣਾਉਣ ਨੂੰ ਤੇ ਆਵੇ ਵੱਡੇ ਪ੍ਰਧਾਨ।
ਕਿਵੇਂ? ਤੇ ਕੋਈ ਗੱਲ ਨੀ, ਮੈਂ 5-10 ਮਿੰਟ 'ਚ ਹੀ ਆ ਜਾਣਾ। ਮੈਂ ਇੱਥੇ ਕਿਹੜਾ ਜ਼ਿਆਦਾ ਬੈਠਣਾ ਹੈ।
ਓਏ ਯਾਰ, ਜਾਓ ਛੇਤੀ, ਕੰਮ ਬੜੇ ਅਰਜੈਂਟ ਨੇ।
ਹੈਂ,
ਮੇਰੀ ਵੈਸਲੀਨ ਨਹੀਂ ਲੱਭਣ ਦੀ ਯਾਰ, ਕੌਣ ਲੈ ਗਿਆ ਤੂੰ ਚੁੱਕ ਕੇ?
ਕੋਈ ਗੱਲ ਨਹੀਂ।
ਤੇ ਨਾ ਸਾਡੇ ਘਰੇ ਚੌਣਾ ਇੰਨਾ ਫਿਰਦਾ ਨਾ, ਚੀਜ਼ ਨਹੀਂ ਲੱਭਦੀ ਸਾਡੇ ਘਰੇ ਕੋਈ। ਮੈਂ ਕੱਲ ਸਾਰਾ ਸਮਾਨ ਸੈੱਟ ਕਰਕੇ ਰੱਖਿਆ ਉਰੇ, ਹੁਣ ਕੁਝ ਵੀ ਨਹੀਂ ਹੈਗਾ। ਦੱਸ ਹੁਣ ਮੈਂ ਕੀ ਕਰਾਂ, ਦੱਸ?
ਕਰਨਾ ਕੀ ਹੈ?
ਆਏ
ਮਿਲ ਗਈ? ਚਲੋ ਸ਼ੁਕਰ ਹੈ ਮਿਲ ਗਈ, ਨਹੀਂ ਤਾਂ ਤੂਫਾਨ ਆ ਜਾਂਦਾ ਅੱਜ।
ਪਰਸ ਤੂਫਾਨ ਵਰਗਾ ਤੂਫਾਨ।
ਵੈਸਲੀਨ ਮੂੰਹ ਨੂੰ ਲਾਉਣ ਵਾਸਤੇ ਹੁੰਦੀ ਹੈ?
ਹੋਰ ਕਿੱਥੇ ਲਾਈ ਦੀ ਹੈ? ਲਾਈ ਦੀ।
ਵੈਸਲੀਨ ਲਾਉਂਦੀ ਹੈ ਕਿਤੇ, ਮਤਲਬ ਲਿਪਸ ਲਾਉਣ ਨੂੰ ਜਾਂ ਬਾਹਾਂ ਤੇ ਲਾਉਣ ਨੂੰ, ਮੂੰਹ ਤੇ ਲਾਉਣ ਥੋੜ੍ਹੀ ਹੁੰਦੀ ਹੈ।
ਸਾਡੇ ਵਰਗੇ ਪਿੰਡਾਂ ਵਾਲੇ ਮੂੰਹ ਤੇ ਵੀ ਲਾ ਲੈਂਦੇ ਨੇ। ਮੈਂ ਉਹ ਲਾਉਣੇ ਨਾ, ਬੇਸ ਲਾਉਣੇ ਨੇ, ਫਾਊਂਡੇਸ਼ਨ ਲਾਉਣੀ, ਫਿਰ ਉਹਨਾਂ ਨਾਲ ਖੁਸ਼ਕੀ ਨਹੀਂ ਹੁੰਦੀ ਹੈਗੀ।
ਅੱਛਾ
ਪਾਰਲਰ ਜਾਣ ਦਾ ਟਾਈਮ ਨਹੀਂ, ਇੱਦਾਂ ਢੱਕ ਲਈਏ ਮੂੰਹ ਕਿ ਨਹੀਂ। ਬੰਦਾ ਸਾਰੇ ਕੰਮ ਕਰ ਲੈਂਦਾ, ਆਪਣੇ ਵਾਸਤੇ ਕੋਈ ਟਾਈਮ ਨਹੀਂ ਨਿਕਲਦਾ ਹੈਗਾ, ਪਤਾ ਨਹੀਂ ਕਿਉਂ। ਬਾਜ਼ਾਰਾਂ 'ਚ ਭੱਜ ਭੱਜ ਜਾਂਦੇ ਆ, ਬਾਜ਼ਾਰਾਂ ਦੇ ਕੰਮ ਕਰਕੇ ਆਉਂਦੇ ਆ, ਘਰ ਦੇ ਕੰਮ ਕਰਦੇ ਆ, ਟਾਈਮ ਨਾਲ ਸਾਰੇ ਕੰਮ ਹੋ ਜਾਂਦੇ, ਨਹਾ ਵੀ ਲੈਂਦੇ ਆ, ਪਰ ਇਹ ਹੈ ਕਿ ਮੂੰਹ ਨੂੰ ਸੈੱਟ ਕਰਨ ਦਾ ਟਾਈਮ ਨਹੀਂ ਮਿਲਦਾ ਹੈਗਾ। ਜਿਵੇਂ ਤਾਂ ਆਪਾਂ ਨੂੰ ਆਹ ਦੋ ਕੁ ਵਿਆਹ ਨਾ ਆਉਂਦੇ, ਮੈਂ ਤਾਂ ਨਹੀਂ ਸੀ ਮੂੰਹ ਦਾ ਕੁਛ ਕਰਾਉਂਦੀ ਪ੍ਰਧਾਨ।
ਅੱਛਾ,
ਨਾ ਕਦੀ ਪ੍ਰਧਾਨ ਨੇ ਕਿਹਾ ਵੀ ਹਾਂ ਵੀ ਤੇਰਾ ਮੂੰਹ ਖਰਾਬ ਹੋਇਆ ਪਿਆ, ਤੂੰ ਆਪਣਾ ਦੇਖ, ਮੂੰਹ ਦਾ ਧਿਆਨ ਰੱਖਿਆ ਕਰ, ਕੇਅਰ ਕਰਿਆ ਕਰਨਾ। ਪ੍ਰਧਾਨ ਨੇ ਤਾਂ ਕਦੀ ਕਿਹਾ ਹੀ ਨਹੀਂ ਹੈਗਾ ਮਾਂ ਦੇ ਪੁੱਤ ਨੇ।
ਮੂੰਹ ਅਮਨ ਤੇਰਾ ਹੈ, ਕਹਾਂ ਮੈਂ ਹੈ, ਤੈਨੂੰ ਪਤਾ ਹੋਣਾ ਚਾਹੀਦਾ ਕਿ ਮੇਰਾ ਮੂੰਹ ਸਹੀ ਨਹੀਂ ਲੱਗ ਰਿਹਾ।
ਅੱਛਾ, ਚੱਲ ਕੋਈ ਨਾ, ਚੱਲ ਕੋਈ ਨਾ, ਹੁਣ ਪ੍ਰਧਾਨ ਮੂੰਹ ਮੇਰਾ ਹੀ ਹੈ, ਚੰਗਾ। ਹਾਂ, ਹੁਣ ਮੂੰਹ ਮੇਰਾ ਹੀ ਹੈ।
ਹਾਂ, ਨਹੀਂ, ਮੇਰੀ ਗੱਲ ਸੁਣ ਫਿਰ ਤੂੰ ਨਹੀਂ।
ਨਹੀਂ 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 ਨਹੀਂ, ਹੁਣ ਮੂੰਹ ਮੇਰਾ ਹੀ ਹੈ, ਕੋਈ ਗੱਲ ਨਹੀਂ।
ਅੱਛਾ, ਕੋਈ ਗੱਲ।
ਹਾਂ ਹਾਂ, ਕੋਈ ਗੱਲ ਨਹੀਂ, ਠੀਕ ਹੈ। ਹਾਂ, ਕੋਈ ਗੱਲ ਨਹੀਂ, ਚੰਗਾ।
ਤੇ ਮੂੰਹ ਆਪਣਾ, ਜੇ ਮੇਰਾ ਮੂੰਹ ਖਰਾਬ ਹੈ ਤਾਂ ਮੈਂ ਆਪਣਾ ਮੂੰਹ ਸੈੱਟ ਕਰੂੰਗਾ ਨਾ।
ਮੈਂ ਤੁਹਾਨੂੰ ਕਹਿੰਦੀ ਨਹੀਂ, ਤੁਹਾਡੀ ਦਾੜੀ ਚਿੱਟੀ ਹੋਈ ਪਈ, ਇਹਨੂੰ ਸੈੱਟ ਕਰ ਲਓ, ਇਹਨੂੰ ਆਹ ਕਰਾ ਲਓ। ਮੈਂ ਕਾਹਤੋਂ ਕਹਿੰਦੀ, ਮੈਂ ਪਾਗਲ ਆ?
ਨਹੀਂ ਤਾਂ ਫਿਰ ਮੈਨੂੰ ਪਤਾ ਨਾ ਵੀ ਮੇਰੀ ਦਾੜ੍ਹੀ ਚਿੱਟੀ, ਮੈਂ ਆਪੇ ਉਹ ਕਰੂੰਗਾ ਨਾ।
ਚੱਲ ਚੰਗਾ, ਅੱਜ ਤੋਂ ਬਾਅਦ ਨਹੀਂ ਕਹਿੰਦੀ ਪ੍ਰਧਾਨ।
ਚੱਲ ਠੀਕ ਹੈ, ਠੀਕ ਹੈ।
ਠੀਕ ਹੈ, ਹਾਂ ਕੋਈ ਗੱਲ ਨਹੀਂ ਪ੍ਰਧਾਨ, ਲੱਗ ਗਿਆ ਪਤਾ, ਤੇਰਾ ਪਤਾ ਲੱਗ ਗਿਆ ਪ੍ਰਧਾਨ।
ਹਾਂ,
ਪਹਿਲਾਂ ਮੈਨੂੰ ਪਤਾ ਸੀ, ਹੁਣ ਕੋਈ ਜ਼ਿਆਦਾ ਪਤਾ ਲੱਗ ਗਿਆ ਹੈ।
ਤੇ ਅਮਨ ਹੋ ਗਈ ਮੇਰੇ ਨਾਲ ਗੁੱਸੇ, ਚਲੋ ਕੋਈ ਗੱਲ ਨਹੀਂ, ਆਪਣੇ ਵੀ ਮੰਨ ਜੂਗੀ ਇਹ। ਮੈਨੂੰ ਪਤਾ ਹੈ ਥੋੜ੍ਹੇ ਟਾਈਮ ਵਾਸਤੇ ਗੁੱਸੇ ਹੁੰਦੀ ਹੈ, 5-10 ਮਿੰਟ ਵਾਸਤੇ, ਫਿਰ ਸੈੱਟ ਹੋ ਜਾਣਾ ਇਹਨੇ ਅਮਨ ਨੇ। ਤੇ ਇੱਧਰ ਸਾਡਾ ਪਰਨੀਤ ਸਿੰਘ ਅੱਜ ਬਹੁਤ ਦਿਨਾਂ ਬਾਅਦ ਨਹਾਤਾ ਹੈ, ਪਤਾ ਨਹੀਂ ਹੁਣ ਕਿੱਧਰ ਲੰਘ ਗਿਆ। ਪਰਨੀਤ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ। ਤੇ ਆਪਾਂ ਲੱਭਦੇ ਹਾਂ ਤੇ ਮੈਂ ਚਾਹ ਪੀ ਕੇ ਚੱਲਦਾ ਪਰਨੀਤ ਦੇ ਸਕੂਲ ਜਾ ਕੇ ਆਉਣਾ। ਤੇ ਪਰਨੀਤ ਦੇ ਆਪਾਂ ਕਰਾ ਰਹੇ ਹਾਂ ਐਡਮਿਸ਼ਨ ਕਿਸੇ ਹੋਰ ਸਕੂਲ 'ਚ, ਕਿਉਂਕਿ ਪਰਨੀਤ ਕਹਿੰਦਾ ਮੈਂ 10th ਮੈਂ ਕਿਸੇ ਹੋਰ ਸਕੂਲ 'ਚ ਕਰਨੀ, ਕਿ ਉਹ ਸਕੂਲ 'ਚ ਨਹੀਂ ਕਰਨੀ। ਤੇ ਬਣੇ ਰਹੋ ਵਲੌਗ ਦੇ ਵਿੱਚ। ਇੱਧਰ ਸਾਡੀ ਦਮੂ ਦੇ ਚੱਲ ਰਹੇ ਨੇ ਪੇਪਰ 10th ਦੇ, ਤੇ ਵਿਚਾਰੀ ਬਹੁਤ ਜ਼ੋਰ ਲਾ ਰਹੀ ਹੈ ਪੜ੍ਹਾਈ 'ਤੇ। ਰਾਤ ਨੂੰ ਸਵੇਰੇ 4 ਵਜੇ ਉੱਠ ਕੇ ਪੜ੍ਹਨ ਲੱਗ ਜਾਂਦੀ ਵਿਚਾਰੀ ਹੈ ਨਾ ਸਾਡੀ ਕੁੜੀ। ਤੇ ਬਹੁਤ ਟੈਨਸ਼ਨ ਇਹਨੂੰ ਆਪਣੀ ਪੜ੍ਹਾਈ ਦੀ ਵੀ ਮੈਂ 10ਵੀਂ 'ਚ ਰੈਂਕਿੰਗ ਲੈ ਕੇ ਆਵਾਂ ਵਧੀਆ।
ਸਹੀ ਗੱਲ ਹੈ, ਬੋਰਡਸ ਹੈ ਨਾ, ਫਿਰ ਬੋਰਡ ਦੀ ਤਾਂ ਹੁੰਦੀ।
ਹੂੰ। ਹਾਂ, ਤੇ ਚਲੋ ਬੈਸਟ ਆਫ ਲੱਕ ਪੁੱਤ, ਪੜ੍ਹਾਈ ਕਰੋ ਦੱਬ ਕੇ। ਤੇ ਪਰਨੀਤ ਕਿੱਥੇ ਆ?
ਪਰਮੀਤ ਤੋਂ ਬਾਹਰ ਹੈ, ਰੋਟੀ ਖਾ ਰਹੀ ਸ਼ਾਇਦ।
Okay okay.
ਆਹ ਦੇਖੋ ਨੰਦ ਲੈਣ ਦਾ ਕਿੰਨਾ ਚਾਅ ਹੈ। ਹੈਂ, ਕਹਿੰਦਾ ਪਨੀਰ, ਕਹਿੰਦਾ ਲਾ ਪੱਲਾ ਫਾੜ ਤੇ ਮੇਰਾ ਨੰਦ ਲੈ, ਕਹਿੰਦਾ।
ਧੁੱਪੇ ਬਹਿ ਜਾ।
ਹੈਂ ਫਤਿਹ,
ਪੱਗ ਦੋਨੇ ਭਰਾਵਾਂ ਭਰਾਵਾਂ ਦੀ।
ਨੰਦ ਲੈਣੇ ਸੌਖੇ ਨਹੀਂ ਪਏ ਹੈਗੇ ਫਤਿਹ।
ਤੇਰੀ ਇਹ ਤੂੰ ਲੈ ਲਈ ਐਸੀ ਕਿਤੇ ਸੀ।
ਚਲੋ
ਦੁਲਹੇ ਨੇ ਦੁਲਹੀ ਨੂੰ ਮਾਰਤਾ।
ਹੈਂ, ਦੂਲੇ ਨੇ ਦੂਲੀ ਨੂੰ ਬੰਨਤਾ।
ਦੂਲ੍ਹੇ ਨੇ ਦੁਲਹੀ ਨੂੰ ਬੰਨਤਾ।
ਕਿਹਨੂੰ ਬੰਨਤਾ ਫਤਿਹ?
ਦੂਲੇ ਨੇ ਦੂਲੀ ਕੋ।
ਇਹ ਤਾਂ ਪੂਰੇ ਦੂਲਾ ਦੁਲਹਨ ਨੂੰ ਕਿੱਥੋਂ ਪਤਾ ਹੈ?
ਦੁਲਹੇ ਨੇ ਦੁਲਹਨ ਨੂੰ ਮਾਰਤਾ।
ਉਹ ਜੋ ਪੀਤਾ ਨਾ ਚਾਹ ਬਣਾ ਕੇ।
ਦੁਲਹਨ ਨੂੰ ਬੰਨਤਾ।
ਆ ਕੀ ਹੋਇਆ? ਪੈਸੇ ਕਿੱਧਰ ਗਏ?
ਪੈਸੇ ਸੁੱਟ ਬੈਠੀ ਦੁਲਹਨ।
ਦੁਲਹਨ ਦੇ ਪੈਸੇ ਗੁੰਮ ਹੋ ਗਏ।
ਲੈ ਓਏ, ਫਿਰ ਤਾਂ ਗੁੰਮ ਗਏ।
ਹਾਏ, ਦੁਲਹਨ ਦੇ ਪੈਸੇ ਗੁੰਮ ਗਏ।
ਓ ਭਾਈ,
ਦੁਲਹਨ
ਦੂਲੀ ਡਿੱਗ ਗਈ।
ਦੁੱਲੀ ਡਿੱਗ ਗਈ। ਦੁੱਲੀ ਤਾਂ ਬੁਲਟ ਵੀ ਚਲਾਇਆ ਜਾਂਦਾ। ਉਹ ਕੀ ਹੋਇਆ?
ਘੋੜਾ।
ਘੋੜਾ ਆ ਗਿਆ ਈ। ਬੰਦ ਮੈਂ ਤੁਸੀਂ ਬੰਦ ਕਰੋ।
ਮੈਨੂੰ ਪਟਕਾ ਬੰਨਣਾ ਆਉਂਦਾ ਨਹੀਂ ਪੁੱਤ, ਮੰਮਾ ਨੂੰ ਆਉਂਦਾ।
ਮੈਂ ਉਸ ਦਿਨ ਬੰਨਿਆ ਸੀ, ਕਿੰਨਾ ਘੈਂਟ ਬੰਨਿਆ ਸੀ।
ਜਾਣਾ ਕਿੱਥੇ ਪਟਕਾ ਬੰਨ ਕੇ, ਇਹਨੂੰ ਪੁੱਛ ਪਹਿਲਾਂ।
ਬੰਦ ਸਾਨੂੰ ਪਟਕਾ ਬੰਦ, ਕੋਈ ਨੀ, ਜਾਨ ਤੇ ਮੈਂ ਦੇਣਾ ਨਹੀਂ। ਬੰਦ ਪਟਕਾ ਬੰਦ।
ਬੰਨਣਾ ਆਉਂਦਾ ਨਹੀਂ ਯਾਰ ਮੈਨੂੰ ਚੰਗੀ ਤਰ੍ਹਾਂ।
ਯਾਰ ਮੰਮੀ,
ਆ ਕੀ ਹੋ ਰਿਹਾ?
ਤੁਸੀਂ ਨੂੰ ਨਹੀਂ ਜਾਣ ਦਿੰਦੇ, ਤੁਸੀਂ ਦੇਖੋ ਆਪਣੀ ਤਾਂ ਆਪ ਤੇ ਛੱਡ ਦਿਆ ਕਰੋ।
ਆ ਲਾ ਕੇ ਨਾ ਉਂਗਲ ਤੇ ਹੁਣ ਚੁੱਪ ਕਰਕੇ ਬੈਠਾ।
ਮੈਂ ਤਾਂ ਗਰਾਊਂਡ ਜਾਣਾ ਸੀ, ਨਾ ਕੋਈ ਉੱਥੇ ਜਾਣ ਦੇ ਰਿਹਾ ਹੈਗਾ।
ਜਦੋਂ ਉਹਨਾਂ ਦੇ ਜਾਂਦੇ ਸਾਹ ਬਣਾ ਲਿਆ ਕਰੋ ਉਦੋਂ।
ਗਰਾਊਂਡ ਤੁਰ ਜਾ ਬੱਸੇ ਚੜ ਕੇ।
ਹੂੰ, ਬੱਸੇ ਚੜ੍ਹ ਕੇ।
ਸਕੂਟਰੀ ਬੁਲਟ ਤੇ ਤਾਂ ਜਾਣਾ ਹੀ ਨਹੀਂ। ਸਕੂਟਰੀ ਬੁਲਟ ਜੋ ਕੁਛ ਮਰਜ਼ੀ ਕਰੋ।
ਉਸ ਤੋਂ ਅੱਗੇ ਆਟੋ ਕਰਾਉਣਾ ਹੋ ਗਿਆ।
ਆਟੋ ਕਰਾ
ਉਹਦਾ ਅੱਗੋਂ ਆਟੋ ਕਰਾ ਲਈ।
ਆਟੋ ਹੁੰਦੇ ਨਹੀਂ ਹੈਗੇ ਹੁਣ।
ਆ ਜਾਂ ਕਿਸੇ ਦੀ ਲਿਫਟ ਲੈ ਲਈ।
ਹਾਂ, ਲਿਫਟ ਅਗਲਾ ਅੱਜ ਕੱਲ੍ਹ ਕੋਈ ਨਹੀਂ ਦਿੰਦਾ ਹੈਗਾ। ਲਿਫਟ ਨਹੀਂ ਕੋਈ ਦਿੰਦਾ।
ਤੇ ਬੁਲਟ ਤੇ
ਉਹਨੂੰ ਖੜਾ ਕਰਦੀ ਨਾ ਰੋਡ ਤੇ ਮੰਗਤੇ ਨੂੰ, ਉਹਨੂੰ ਵੇਖ ਕੇ ਦੇ ਦੇਣੀ ਲਿਫਟ। ਉਹਦਾ ਨਾਲਾ ਦੇਖ ਕਿਵੇਂ ਨਿਕਲਿਆ ਹੋਇਆ।
ਮੰਮੀ।
ਹਾਂ, ਇੱਧਰ ਵੀ ਸਵੇਰ ਦਾ ਹੁਣ ਟਾਈਮ ਲੱਗਾ ਹੋਇਆ ਵੇਖੋ।
ਨਾ
ਹੈਂ,
ਇਹ ਕੱਲ ਹੀ ਆਊਗੀ ਸਵੇਰੇ ਤੜਕੇ।
ਨਾ ਆ ਦੇਖ, ਥੋੜਾ ਨਹੀਂ ਤਾਂ ਬਹੁਤ ਝੂਠ ਬੋਲਦਾ ਬਈ। ਮੰਮੀ ਕਹਿੰਦੀ ਵੀ ਮਨਪ੍ਰੀਤ ਨੂੰ ਵੀਡੀਓ ਚ ਲੈਣਾ ਗਾ ਵੀ ਛੇਤੀ ਘਰੇ ਆ ਜਾ।
ਹੋਰ ਹੋਰ
ਲੈ ਆਈ ਨਾ ਫਿਰ।
ਮੈਂ ਮਨਪ੍ਰੀਤ ਕੀ ਭਾਨੇ ਪਕੌੜੇ ਦੀ ਭੈਣ ਆ ਵੀ ਜਿਹੜੀ ਕਹੋਗੀ।
ਪਾਣੇ ਪਕੌੜੇ।
ਨਾ ਤੂੰ ਆਈ ਕਾਹਤੋਂ ਨਹੀਂ?
ਅਸੀਂ ਤੈਨੂੰ ਪਤਾ ਕਿਉਂ ਬੁਲਾਉਂਦੇ ਹਾਂ?
ਮੈਂ ਆਈ ਨਹੀਂ, ਤੂੰ ਮੈਨੂੰ ਨਾ, ਤੂੰ ਮੈਨੂੰ ਧਮਕੀ ਦਿੰਦੀ ਸੀ ਪੈਸੇ ਪੂਸੇ ਨਹੀਂ ਕਾਹਦੀ ਧਮਕੀ ਦਿੰਦੀ ਸੀ?
ਖੜ ਜਾ, ਖੜ ਜਾ। ਸੱਚ ਦੱਸਾਂ ਤੈਨੂੰ ਕਿਉਂ ਬੁਲਾਉਂਦੇ ਹਾਂ?
ਹਾਂ ਹਾਂ,
ਉਹ ਤੇ ਗੱਲ ਕਰ, ਪਕੌੜੇ ਕੱਢੇ ਹਨ ਤੇਰੇ ਲਈ ਰੱਖੇ, ਹੁਣ
ਲੈ ਹੁਣ ਤੇਰਾ ਪਤਾ ਨਹੀਂ
ਹੁਣ ਤਾਂ ਨਿਬੜ ਗਿਆ ਇੰਨਾ ਟਾਈਮ।
ਮੁੱਕ ਗਏ, ਹੁਣ ਨਿਬੜ ਗਿਆ।
ਕੋਈ ਨਾ ਕਹੋ ਮੈਂ ਗੋਭੀ ਨੂੰ ਲਿਆ ਕੇ ਦਿੰਦਾ।
ਨਹੀਂ ਗੋਪੀ, ਜਦੋਂ ਤੈਨੂੰ ਸੁਨੇਹਾ ਭੇਜਿਆ ਕਿ ਭਾਈ ਆ ਜਾ,
ਮੈਂ ਨੀਤ ਨਾਲ ਕਹਿਣਾ ਵੀ ਪਕੌੜੇ ਵਾਲੇ, ਪਰ ਮੈਂ ਆ ਜਾਂਦੀ।
ਲੈ ਹੁਣ
ਉਹਨੇ ਉਹ ਕਿਹਾ ਨਹੀਂ, ਅਸੀਂ ਕਿਹਾ ਬੁਲਾ ਲਿਆ, ਪਕੌੜੇ ਕੱਢਣੇ ਨੇ।
ਨੀਤ ਤੋਂ ਜਾ ਹੋਏ ਤੇਰੇ।
ਔਰ
ਤੁਹਾਡੇ ਜਾ।
ਚਲ ਕੋਈ ਨਾ, ਚਲ ਮੈਂ ਆ ਜਾ, ਮੈਂ ਕੁਲਚਾ ਖਾ ਲੈ ਲਿਆ ਕੇ ਫਿਰ ਜਾਲੀ ਤੋਂ।
ਹਾਂ, ਮੈਂ ਕੁਲਚਾ ਖਾ ਕੇ।
ਅੱਜ ਰੱਜੀ ਹੋਈ, ਅੱਜ ਤਾਂ ਹੀ ਨਹੀਂ ਆਈ ਹੈਗੀ।
ਸਾਗਲੀ ਕਿਹਨੇ ਲਿਆ ਕੇ ਦਿੱਤਾ ਤੈਨੂੰ?
ਮੈਂ ਮੰਗਾਈ ਸੀਗੀ ਦਵਾਈ ਲੈਣ।
ਕਾਹਦੇ ਤੇ?
ਅਸੀਂ ਆ ਲਿਫਟ ਮੰਗ ਲਈ ਸੀ ਅਸੀਂ।
ਅੱਛਾ, ਕਿਹੜੀ ਗੱਡੀ ਦੀ ਕਿ ਮੋਟਰਸਾਈਕਲ?
ਮੋਟਰਸਾਈਕਲ ਵਾਲੀ।
ਮਰ ਜੋ ਕਿਤੇ ਜਿੱਦਣ ਤੈਨੂੰ ਕੋਈ ਚੜਾ ਕੇ ਲੈ ਗਿਆ ਨਾ ਗਾਂਹ ਕੋਈ, ਫਿਰ ਤੈਨੂੰ ਪਤਾ ਲੱਗੂਗਾ।
ਤੇ ਨਾ ਨਾਲ ਲੱਭ ਮਾਸੀ ਵੀ ਸੀਗੀ, ਦੋਨੇ ਜਾਂਦੀਆਂ ਸੀ।
ਲੱਭ ਮਾਸੀ ਨੂੰ ਅਗਲੇ ਨੇ ਧੱਕਾ ਮਾਰ ਕੇ ਥੱਲੇ ਸੁੱਟ ਜਾਣਾ, ਤੈਨੂੰ ਲੈ ਜਾਣਾ।
ਲੈ ਲੈ ਜਾਂਦੇ, ਮੈਂ ਮੁੱਕੇ ਮਾਰ ਮਾਰ ਕੇ ਟੁਈਆਂ ਮਗਰੋਂ ਭੰਨ ਦੂੰ।
ਅਗਲਾ ਢੂਈ ਭੰਨਣ ਦਊਗਾ ਮਗਰੋਂ।
ਚੋਰ ਚੋਰ ਕਰਦੀ ਜਾਊਂਗੀ, ਚੋਰ ਫੜ ਲਓ ਮੈਨੂੰ ਮੇਰੇ ਸਾਲੇ ਨੇ।
ਉਹ ਕਹਿਣਗੇ ਚੋਰ ਤੇ ਤੂੰ ਚੋਰ ਦੇ ਮੋਟਰਸਾਈਕਲ ਪਿੱਛੇ ਚੜੀ ਕਿਉਂ?
ਹਾਂ, ਅਗਲਾ ਕਹੂਗਾ ਤੂੰ ਹੀ ਚੋਰਨੀ ਜਿਹੜੀ ਚੜ ਗਈ ਉਹਦੇ ਮੋਟਰਸਾਈਕਲ ਦੇ ਮਗਰ। ਕੱਪੜੇ ਕਾਹਦੇ ਗਿੱਲੇ ਕੀਤੇ ਆ?
ਇਹ ਕੁਲਚਾ ਖਾ ਕੇ ਆਈਏ।
ਕਿੱਥੋਂ ਕੱਪੜੇ ਗਿੱਲੇ ਕਰਕੇ ਆਈ?
ਇਹ ਕੱਪੜੇ ਧੋ ਕੇ ਆਈਆਂ ਨੇ ਮੁੰਡੇ ਦੀ ਵਰਦੀ।
ਬੰਦ ਕਰੋ।
ਦੱਸ, ਪਟਕਾ ਤੇ ਬੰਦ ਏ। ਪਾਪਾ ਲੈ ਜੂਗਾ ਉਹਨੂੰ, ਉਤਾਰ ਗੇੜਾ ਦਵਾ ਲਿਓ ਇੱਕ।
ਹਾਂ, ਪਾਪਾ ਨਾਲ ਤੁਰ ਜੀ।
ਉਹ ਤਾਂ ਆਪ ਨੀ ਨਾ ਗਿਆ ਪਾਪਾ ਯਾਰ, ਪਾਪਾ ਤਾਂ ਮੀਟਿੰਗ ਤੇ ਰੱਖਿਆ।
ਪਟਕਾ ਬੰਨ ਦਿੰਨੀ ਆ ਪਾਪਾ ਨੂੰ। ਪਾਪਾ ਦੀ ਮੀਟਿੰਗ ਖਤਮ ਹੋ ਜਾਂਦੀ ਹੁਣੇ, ਰੌਲਾ ਘੱਟ ਪਾਓ।
ਨਹੀਂ ਹੋਣੀ ਯਾਰ, ਉਹਨੇ ਨੂੰ ਹੋਣੀ ਹੈ।
ਹੋ ਜਾਣੀ ਹੈ, ਹੋ ਜਾਣੀ ਹੈ।
ਲੈ ਮੈਂ ਕਰਾ ਕੇ ਉਹਨੂੰ ਛਾਲ ਸਿਮਲੇ ਤੇ।
ਆ ਜਾ, ਪਟਕਾ ਬੰਨ ਦਿੰਨੀ, ਆ ਜਾ।
ਮੁਖਤਾਰ ਬਾਬਾ ਤਾਂ ਆਪ ਬੁਲਟ ਚਲਾਉਂਦੇ ਚਲਾਉਂਦੇ ਬੰਦ ਕਰ ਦਿੰਦਾ।
ਹੋਰ ਵਿਚਾਰੇ ਰੋਜ਼ ਜੀ ਕਰਨ ਡਿਆ ਜਾਣ ਨੂੰ।
ਤੁਸੀਂ ਅੱਜ ਬਾਜ਼ਾਰ ਨਹੀਂ ਜਾਂਦੇ ਦੀ?
ਹੈ ਬਾਜ਼ਾਰ ਨਹੀਂ, ਅੱਜ ਛੁੱਟੀ, ਸੰਡੇ ਨੂੰ ਸਾਡੀ ਛੁੱਟੀ, ਤਾਂ ਹੀ ਤੈਨੂੰ ਕਿਹਾ ਸੀ ਪਕੌੜੇ ਖਾ ਲੈ।
ਬਾਜ਼ਾਰ ਨਹੀਂ ਜਾਂਦੇ? ਸੰਡੇ ਛੁੱਟੀਆਂ।
ਤੂੰ ਕੰਮ ਨਹੀਂ ਕਰਨ ਆਈ ਤੇ ਸਾਡਾ ਕੰਮ ਹੀ ਨਹੀਂ ਹੋਇਆ ਤੇ।
ਪਕੌੜਾ ਫਿਰ ਮੈਂ ਰੱਖ ਦੇ ਤੁਹਾਡੀ ਮਾੜੀ ਗੱਲ ਆ ਭਰਾਵਾ।
ਹੁਣ ਸਾਨੂੰ ਜਦੋਂ ਤੂੰ ਕਿਹਾ ਮੈਂ ਆਉਣਾ ਹੀ ਨਹੀਂ, ਤੇ ਫਿਰ ਅਸੀਂ ਕਿਵੇਂ ਰੱਖਦੇ?
ਨਹੀਂ ਜਾਣਾ, ਪਾਪਾ ਤਾਂ ਮੀਟਿੰਗ ਤੇ ਲੱਗੇ।
ਲੈ ਪਰ ਮੈਂ ਉਹ ਕਹੇ ਤਾਂ ਹੁੰਦੀ, ਮੈਂ ਕਿਹਾ ਤਾਂ ਸੀਗਾ, ਮੈਂ ਕਿਹਾ ਮੈਂ ਦਵਾਈ ਲੈ ਕੇ ਆਉਂਗੀ ਤੁਹਾਡੇ ਘਰੇ।
ਦਵਾਈ ਤੈਨੂੰ ਗੋਲੀ ਵੱਜੀ, ਕੀ ਹੋਇਆ ਤੈਨੂੰ?
ਗੋਲੀ ਵੱਜੀ ਆ ਮੇਰੇ, ਗੋਲੀ ਵੱਜੀ ਆ ਮੇਰੇ,
ਹੂੰ ਹੂੰ
ਕਦੀ
ਪਟਕਾ ਬੰਨ ਦੇ। ਮੈਂ ਕਿਹਾ ਬਣਾਇਆ,
ਗੋਲੀ ਵੱਜੀ ਆ,
ਕੀ ਹੋਇਆ ਸੀ?
ਬਣਾਉਂਦਾ ਨਹੀਂ ਪਿਆ ਪਟਕਾ ਵੀ।
ਗੋਲੀ।
ਗੋਲੀ।
ਬਣਾ ਦੇ ਇਹਨੂੰ ਕੋ
ਆ ਜਾ।
ਲੈ ਲੈ ਕੇ ਆਵਾਂ, ਲੈ।
ਕਿ ਇਹਨੂੰ ਮੈਂ ਲੈ ਜਾਊਂਗਾ। ਇਹਨੂੰ ਦੋ, ਇਹਨੂੰ ਤਾਂ ਮੈਂ ਇੱਥੋਂ ਬਣਾਉਂਗਾ।
ਲੈ, ਆ ਫੜਾ, ਆ ਫੜਾ, ਆ ਫੜਾ, ਲੈ ਲੈ ਕੇ ਆਵਾਂ ਤੇਰੇ।
ਇਹ ਅੱਡ ਤੜਫੇ ਪਏ ਨੇ। ਕੀ ਲੈ ਕੇ ਆਉਣਾ ਹੈ?
ਜਾ ਫਿਰ, ਕੁਛ ਨਹੀਂ ਲੈ ਕੇ ਆਉਣਾ।
ਉਹ ਨਿੱਕਰ ਨਿੱਕਰ ਫਸੀ ਵਿੱਚ ਫਤਿਹ ਨੂੰ।
ਖਾ ਲੈਣ ਪਕੌੜੇ ਤਾਂ ਹੁਣ ਖਾ ਕੇ ਟੁੱਟ ਟੁੱਟ ਪੇਟ ਨਹੀਂ ਭਰਦਾ ਫਿਰ।
ਉਹ ਸਵੇਰੇ ਪਕੌੜੇ ਖਾਦੇ, ਹੁਣ ਇਹਨਾਂ ਨੇ ਕੀ ਖਾਣਾ?
ਅਮਨ ਪਾਵੇ ਹੈਵੀ ਹੈਵੀ ਸੂਟ ਬਟੀਕਾ ਦੇ।
ਕਿਉਂ ਤੇਰੀ ਮੰਮੀ ਨਹੀਂ ਪਾਉਂਦੀ?
ਨਹੀਂ, ਮੇਰੀ ਅੰਮਾ ਤਾਂ ਇੱਕ ਬੂੰਦ ਵੀ ਨਹੀਂ ਪਾਉਂਦੀ, ਮੇਰੀ ਅੰਮਾ ਤਾਂ ਹਲਕੇ ਪਾਉਂਦੀ ਆ।
ਕਿਉਂ? ਬੂੰਦ ਬੂੰਦ ਦਾ ਮਤਲਬ ਕਿੰਨਾ?
ਮੇਰੀ ਅੰਮਾ ਦਾ ਹਨਾ ਮੈਂ ਹਲਕੇ ਪਾਉਂਦੇ ਨਾ।
ਹਲਕੇ।
ਮੈਂ ਸੁਣਾ ਦਿੰਦੀ ਗਾਣਾ ਮੈਂ ਨਾ,
ਕੱਲ ਪਰਨੀਤ ਨੇ ਪਿਆਜ਼ ਲੈਣ ਦੇ ਖਰਾਬ ਤੇ ਮੈਨੂੰ
ਹਾਂ।
ਮੈਂ ਸੁਣਾਵਾਂ
ਬੜਾ ਸੋਹਣਾ ਕਹਿੰਦਾ, ਕਰਤੇ ਨਾ ਫਿਰ ਪੈਸੇ ਖਰਾਬ ਕੱਲ ਵਾਲੇ।
ਕੌਣ ਕਹਿੰਦਾ? ਫਤਿਹ ਕਹਿੰਦਾ?
ਹਾਂ, ਕਹਿੰਦਾ ਕੱਲ ਤੇ ਫਿਰ ਪੈਸੇ ਖਰਾਬ ਹੋ ਗਏ ਨਾ, ਪਿਆਜ਼ ਵੇਖ ਕੇ ਨਹੀਂ
ਫਤਿਹ ਨੂੰ ਪਤਾ ਪੈਸੇ ਖਰਾਬ ਕਰਨਾ ਕੀ ਹੁੰਦਾ ਏ?
ਦੀਦੀ, ਇੱਕ ਜੈਸਮੀਨ ਦਾ ਗਾਣਾ ਰਿਹਾ,
ਲੈਂਦੇ।
ਅਰੇ ਖਾਣਾ ਦੇਖ।
ਉਹ ਲਾਲ ਵਾਲਾ ਵਾਲੀ ਕੁੜੀ ਦਾ ਗਾਣਾ ਰਿਹਾ ਹਨਾ, ਨਵਾਂ ਗਾਣਾ ਰਿਹਾ ਹੁੰਦਾ ਜੈਸਮੀਨ ਦਾ, ਨਵਾਂ
ਇਹ ਝਾੜੂ ਲੈਣ ਗਿਆ ਸੀ, ਕਹਿੰਦਾ ਮੈਂ ਝਾੜੂ ਵੇਖ ਕੇ ਲਿਆਇਆ। ਕਿਹਦਾ? ਹਾਂ, ਕਿਹੜਾ?
ਨਾਣੀ ਮੈਂ ਪਾਰੂ ਨੂੰ
ਗਾਣਾ ਰਿਹਾ ਨਾਲ ਜੇ ਵਾਲੀ ਗੋਨੇ ਮਾਨ ਨਾਲ ਗਾਉਂਦੀ ਹੁੰਦੀ ਆ।
ਗੋਨੇ ਮਾਂ ਨਾਲ ਦਾ।
ਦੋ ਦੋ ਬੋਲ, ਦੋਨੇ ਮਨ। ਦੋ ਬੋਲ ਹੋ ਜਾਣ।
ਮੈਂ ਬੁਲਾਉਂਦਾ ਸੀ ਆਪਦਾ ਗਾਣਾ ਬਾਜ ਉਹਦੇ ਉਹ ਕਹਿੰਦਾ ਮੈਂ
ਹੈ।
ਹਰਨਾ ਤਾਂ ਮਾਰ ਵੀ ਚੰਗੀ ਪੋਨੀ ਪੋਨੀ ਕਰੀ ਹੋਈ ਉਹਨੇ।
ਕਹਿੰਦਾ ਮੈਂ ਸੁਣਾਉਂਦੀ ਆ
ਚੱਲ ਦੋ ਬੋਲ, ਦੋ ਬੋਲ।
ਕਿ ਮੈਂ ਗਾਣਾ ਸੁਣਾਉਂਦੀ ਆ। ਉਹ ਕਹਿੰਦੀ ਮੁੰਡੇ ਮੇਰੇ ਤੇ ਤੇਰੇ ਤੇ ਮਰਦੇ ਵੇ, ਮੈਂ ਸੋਹਣੇ ਤੇਰੇ ਤੇ ਮਰਦੀ।
ਸੁਣਾ ਫਿਰ। ਫਿੱਟੇ ਮੂੰਹ ਤੇਰਾ।
ਮੁੰਡੇ ਮੇਰੇ ਤੇ ਤੇਰੇ ਤੇ ਮਰਦੇ, ਕਹਿੰਦਾ ਮੈਂ ਸੋਹਣੀਆਂ, ਕਹਿੰਦਾ ਮੈਂ ਸੋਹਣੀਆਂ ਤੇਰੇ ਤੇ
ਮੇਰੇ ਤੇ ਤੇਰੇ ਤੇ ਮਰਦੇ।
ਸੋਨੂ ਸਿੱਧੂ ਵਾਲੇ ਦੀ ਵੱਡੀ ਭੈਣ।
ਮਰਦੀ।
ਇਹ ਸੋਨੂ ਸਿੱਧੂ ਦੀ ਗਵਾਚੀ ਹੋਈ ਭੈਣ ਮਿਲ ਗਈ।
ਹੈਂ? ਬਸ ਉਹਦਾ ਵੀ ਸੁਣਾ ਦੇ, ਹੈਵੀ ਹੈਵੀ ਸੂਟ ਬੁਟੀਕ ਵਾਲਾ ਵੀ ਸੁਣਾ ਦੇ ਇੱਕ।
ਗਾਣਾ ਹਰਿਆ ਹੁੰਦਾ ਉਹ ਮੈਨੂੰ ਪੂਰਾ ਗਾਣਾ ਨਹੀਂ ਆਉਂਦਾ, ਪਤਾ ਨੀ ਕੀ ਘਾੜ ਘਾੜ ਵਾਲੀ ਕਹਿ ਜਾਂਦਾ ਹੈ ਵੀ ਸਿੱਧੂ
ਸੁਣਾ ਦੇ ਮੜ ਜਾ ਹੈਵੀ ਹੈਵੀ।
ਚੁੰਨੀ
ਮੂਸੇ
ਵੀ ਤਾਂ ਚੁੰਨੀ
ਭਗਵੰਤ ਮਾਨ ਦੀ ਪੱਗ ਨਾਲ ਹੀ ਚੁੰਨੀ ਲਈ।
ਕਰਦੀ ਕਾ ਤੂੰ ਜੱਟ ਨੂੰ
ਗਾਣਾ ਉਹ ਸੁਣਾ ਜਿਹੜਾ ਸੋਨੂ ਸਿੱਧੂ ਵਾਲੇ ਨੇ ਸੁਣਾਇਆ ਸੀ, ਤੇ ਫਿਰ ਗਿੱਦੜਾਂ ਨੇ ਵੀ ਤੇ ਮਾਰਨਾ ਹੀ ਤੇ ਸ਼ੇਰ ਤੇ ਫਿਰ ਉਹ ਵਾਲਾ ਸੁਣਾ।
ਸਿੱਧੂ ਮੂਸੇ ਵਾਲਾ,
ਨਹੀਂ ਨਹੀਂ, ਉਹਨੂੰ ਸਿੱਧੂ ਮੂਸੇ ਵਾਲੇ ਦਾ। ਤੇ ਸਿੱਧੂ ਮੂਸੇਵਾਲੇ ਦਾ ਹੋ ਜੇ 295।
ਸਿੱਧੂ ਮੂਸੇ ਵਾਲਾ ਕਿਹੜਾ ਸੁਣਾਵਾਂ ਮੈਂ? ਸਿਰ ਉੱਤੇ ਲੰਗੜ ਪਲਾਈ ਕਰਕੇ ਉੱਚੀਆਂ ਗੱਲਾਂ ਤੇਰੇ ਯਾਰ ਦੀਆਂ।
ਹਾਂ ਚੱਲ ਉਹ ਸੁਣਾ।
ਹੱਸਦੀ ਵਾਧੇ ਤੇ।
ਮੈਂ ਐ ਨਹੀਂ ਕਰਨਾ ਨਾਲ।
ਹਾਂ।
ਪਰ ਸਿੱਧੂ ਮੂਸੇ ਵਾਂਗੂ ਵੀ ਕਰਨਾ ਐਂ ਕਰਦਾ ਹੁੰਦਾ।
ਉਹ ਤੇ ਐ ਕਰਦਾ ਹੁੰਦਾ।
ਆਹੋ, ਐਂ ਜੇ ਕਰਦਾ ਹੁੰਦਾ ਕਿਸੇ ਨਾ
ਹਾਂ ਕਰ ਕਰ ਫਿਰ ਉੱਠ ਕੇ।
ਲੈ ਕਹਿੰਦੀ ਉੱਠ ਕੇ ਕਰ।
ਹੋਰ ਗਾਣਾ ਉੱਠ ਕੇ ਕਰਾ ਸਿੱਧੂ ਮੂਸੇ ਵਾਲਾ।
ਸੋਨੂੰ ਕਿੱਡੀ ਚੌਂਕੜਾ ਮਾਰ ਕੇ ਬੈਠੀ, ਉੱਠ ਕੇ ਕਰ।
ਖਾੜਾ ਲੱਗ ਰਿਹਾ ਅਮਨ ਨੂਰੀ ਦਾ, ਅਮਨ ਨੂਰੀ ਦਾ ਖਾੜਾ ਲੱਗ ਰਿਹਾ।
ਹੈਂ? ਅਮਰ ਨੂੰ ਨਹੀਂ, ਸਿੱਧੂ ਮੂਸੇ ਵਾਲੇ ਦਾ। ਮੇਰੇ ਡੈਡੀ ਦੇ ਵਿਆਹ ਤੇ ਲੱਗਿਆ ਸੀਗਾ ਅਮਰ ਨੂਰੀ ਦਾ ਖੜਾ।
ਹਾਂ ਨੀ, ਮੈਂ ਕਿਹਾ ਦੇ ਲਓ ਉਸ ਟਾਈਮ ਚੜੀ ਡੈਡੀ ਹੋਰਾਂ ਦੀ ਪਹੁੰਚ ਕਿੱਡੀ ਤਗੜੀ ਸੀ।
ਨੀ ਆਹ ਗਾਣਾ ਕਿੰਨਾ ਸੋਹਣਾ ਦੇਗੀ, ਚੁੰਨੀ ਲੋਟ ਕਰਦੀ ਨੇ ਤੱਕ ਲੈ ਲਿਆ, ਹੱਥ ਮੁੱਸਾਂ ਉੱਤੇ ਫੇਰ ਨਾਲੇ ਹੱਸਦਾ ਫਿਰੇ।
ਏ ਆਏ ਖੁਸ਼
ਮੁੱਸਾ
ਹੱਥ ਮੁੱਸਾ ਤੇ ਫਿਰ ਨਾਲ
ਹਾਏ ਕਿਤੇ ਐਵੇਂ ਦਾ ਦਿਮਾਗ ਕਿਤੇ ਸਾਡਾ ਹੋ ਜੇ ਨਾ।
ਕਹਿੰਦਾ ਆਏ ਕਰਦੀ, ਕਹਿੰਦਾ ਚੁੰਨੀ ਲੋਟ ਕਰਦੀ ਨੇ ਤੱਕ ਲਈ, ਤੱਕ ਕੀ ਲਿਆ, ਨਾਲੇ ਮੁੱਛਾਂ ਉੱਤੇ ਫੇਰ ਨਾਲੇ ਹੱਸਦਾ ਫਿਰੇ।
ਸੱਚੀ। ਹਾਂ।
ਕਹਿੰਦਾ ਮੈਨੂੰ ਕਹਿੰਦਾ ਕਹਿ ਕੇ ਨਾਲੇ ਪੁੱਛੇ ਮੇਰਾ ਪਿੰਡ, ਨਾਲੇ ਪੁੱਛੇ ਮੇਰਾ ਨਾਂ।
ਤੂੰ
ਉਸੇ।
ਇਹ ਮਨਪ੍ਰੀਤ ਆ ਚੁੰਨੀ ਤੂੰ ਲਈ ਇਹਨਾਂ ਦਿਨਾਂ ਚ ਤੇ ਮੱਛਰੀ ਬਹੁਤ ਪੈਂਦੀ ਆ ਚੁੰਨੀ ਤੇ।
ਫੇਰ ਤੇ ਮੱਛਰ ਹੀ ਬਾਣੇ।
ਮਨਪ੍ਰੀਤ ਤੂੰ ਹੋਰ ਟੈਨਸ਼ਨ ਫੜੀ ਜਾਂਦੀ।
ਨਹੀਂ, ਅੱਜ ਉਹਨੇ ਵੀਕਐਂਡ ਸੈਲੀਬ੍ਰੇਟ ਕੀਤਾ, ਬਹੁਤ ਜ਼ਿਆਦਾ ਇੰਜੋਏ ਕਰ ਰਹੀ ਹੈ।
ਹਾਂ, ਅੱਜ ਆਈ ਨਹੀਂ ਹੈਗੀ ਅੱਜ ਇਹ।
ਅੱਜ ਬਾਰ ਸੰਡੇ ਹੈ ਤਾਂ ਦਿਨ ਮੈਂ ਦਾਰੂ
ਪਰ ਇਹਨੇ ਵਾਅਦਾ ਕੀਤਾ ਸੀ ਕਿ ਮੈਂ ਬਾਅਦ ਚ ਆਉਂਗੀ, ਆ ਗਈ ਅਗਲੀ।
ਦੀਦੀ, ਅੱਜ ਦਿਨ ਸੰਡੇ ਹੈ ਤਾਂ ਦਿਨ ਮੈਂ ਦਾਰੂ ਪੀਣੇ ਕਾ ਦਿਨ।
ਚੱਲ ਐ ਕਰ ਮਨਪ੍ਰੀਤ, ਆਪਾਂ ਮੇਰੀ ਗੱਲ ਸੁਣ, ਇਸ ਟਾਈਮ ਕੰਮ ਕਰ ਲੈਣੇ, ਸਵੇਰੇ 2 ਘੰਟੇ ਤੇਰੀ ਛੁੱਟੀ, 2 ਘੰਟੇ ਲੇਟ ਆਈ ਸਵੇਰੇ।
ਨਾ ਨੋ ਨੋ, ਇਹ ਨਹੀਂ
ਨੋ ਨੋ ਮਨਜ਼ੂਰ, ਤੂੰ ਬਹੁਤ ਖਰਾਬ ਹੈ।
ਨੋ, ਤੜਕੇ ਝੱਟ ਲਗਾ ਦੂੰਗੀ, ਤੂੰ ਸਾਰਾ ਸਕੂਲ ਚ ਆਈ, ਮੈਂ ਮਗਰੋਂ ਕੰਮ ਕਰੂੰ।
ਚੰਗਾ, ਮੈਂ ਉਦੋਂ ਨਹਾਉਂਦੀ ਹੁੰਦੀ ਜਦੋਂ ਆ ਜਾਂਦੀ ਸਾਨੂੰ।
ਠੀਕ ਆ, ਮੈਂ ਉੱਠੂਗੀ 12 ਵਜੇ। ਆਹ ਮੈਂ ਤਾਂ ਉੱਠਦੀ ਹੁੰਦੀ ਯਾਰ, ਖਾਣਾ ਨਹਾ ਨੂੰ ਕੇ ਰੈਸਟ ਕਰਕੇ ਖਾਣਾ ਖਾਂਦੀ ਹੁੰਦੀ ਆ।
ਰੈਸਟ ਕਰਕੇ ਖਾਣਾ ਚਾਹੀਦਾ।
ਤੇਰੇ ਸਿਰ ਤੇ ਛਾਲਾਂ ਮਾਰਦੀ ਮੈਂ ਮਨਪ੍ਰੀਤ, ਤੇਰੇ ਸਿਰ ਤੇ ਮੇਰੀ ਸਰਦਾਰੀ ਹੈ।
ਮੈਨੂੰ ਵੀ ਲਿਆ ਦੇ ਅਮਨ, ਗਰਮੀਆਂ ਵਾਲੇ ਪਾਉਣ ਵਾਲੇ ਸੂਟ ਨੂੰ ਦੋ।
ਮੈਂ ਤਾਂ ਲਿਆ ਦੇ, ਤੂੰ ਮੁੜ ਕੇ ਭੱਜ ਜਾਂਦੀ ਆ, ਤੇਰਾ ਨਹੀਂ ਕੋਈ ਨਾਂ ਤੇ ਪਤਾ ਲੱਗਦਾ।
ਜਿਹੜੇ ਦਿੱਤੇ ਨੇ ਸਰਦੀਆਂ ਵਾਲੇ ਉਹ ਇਹਨੇ ਪਾਏ ਨਹੀਂ ਸਾਰੀ ਸਰਦੀ ਸੂਟ।
ਜਿਹੜਾ ਸੋਹਣਾ ਤੂੰ ਇਹਨੂੰ ਸੂਟ ਦਿੱਤਾ, ਇੰਨਾ ਸੋਹਣਾ ਇਹਨੇ ਸੂਟ ਨਹੀਂ ਸਵਾਇਆ ਉਹ।
ਨਹੀਂ ਉਹ ਮੈਂ ਕੀ ਸਮਾਵਾਂ
ਉਹ ਮੈਂ ਕਿਸੇ ਇੰਨੇ ਸੋਹਣੇ ਸੂਟ ਸੀਗੇ ਉਹ। ਕਸਟਮਰ ਦਾ ਮਿਸ ਕੀਤਾ, ਮੈਂ ਉਹ ਸੂਟ ਤੈਨੂੰ ਦਿੱਤਾ।
ਨਹੀਂ ਕਾਹਤੋਂ ਨਹੀਂ ਸਵਾਇਆ ਮਨਪ੍ਰੀਤ ਕੀ?
ਚਾ ਕੋਈ ਨਾ, ਅਗਲੇ ਸਾਲ ਹੁੰਦੀ ਤੇਰੇ ਘਰੇ ਆਉਂਗੀ ਸੂਟ ਪਾ ਕੇ।
ਅਗਲੇ ਸਾਲ।
ਅਗਲੇ ਸਾਲ, ਅਗਲੇ ਸਾਲ।
ਜਿਹੜਾ ਹੈਗਾ ਸਿਆਲ ਆਊਗਾ ਉਹ ਵਾਲੇ ਦਿੰਦੀ ਆ, ਠੀਕ ਆ। ਉਹ ਗੋਭੀ ਮਿਰਚ ਮਿਰਚ ਮੈਂ ਤੈਨੂੰ ਕਿੱਥੇ ਲਿਆਂਦਾ
ਹਾਏ ਹਾਏ, ਹੁਣ ਤਾਂ ਤੂੰ
ਸੁੱਕੀ ਸੁੱਕੀ ਸਬਜ਼ੀ ਐ ਫਰਾਈ ਕੀਤੀ।
ਬਣਾਨੀ ਆ, ਤੂੰ ਸਵੇਰੇ ਤੁਰ ਜੀ। ਸੂਟ ਹੀ ਕੋਰੀਅਰ ਕਰਾਣੀ, ਸਵੇਰੇ ਜਾ ਕੇ ਕਰਾ ਲਈ।
ਆਹੋ, ਬਣਾਉਣੀ ਆ ਸਵੇਰੇ ਹੁਣ।
ਇੱਥੋਂ ਕਿਹੜਾ ਕੋਰੀਅਰ ਨਹੀਂ ਹੋਣਗੇ?
ਤੇਰਾ ਆਏਗਾ ਤੇਰਾ ਕੁੱਤਾ।
ਸੂਟ ਹੀ ਉੱਥੇ ਪਏ ਨੇ।
ਹੋਰ ਫਿਰ ਕੀ ਹੋ ਗਿਆ? ਤੇ ਉੱਥੋਂ ਜਾ ਕੇ ਭਾਜੀ ਟਰੈਕਿੰਗ ਕੱਢ ਕੇ ਦੇ ਦੇ, ਭਾਜੀ ਕਰਾ ਦੂਗਾ।
ਹੋਰ ਫਿਰ ਕੀ ਹੋ ਗਿਆ, ਉੱਥੇ ਜਾ ਕੇ ਕਰਾ ਲਈ।
ਮੈਂ ਚਲਾਈ ਆਪਾਂ ਸ਼ਾਮੀ ਮਸਤੂਆਣਾ ਸਾਹਿਬ ਜਾਂਦੇ, ਨਾਲੇ ਸੇਵਾ ਕਰਕੇ ਆਉਂਦੇ, ਤੇ ਹੁਣ ਟਾਈਮ ਹੀ ਤੁਸੀਂ ਸਾਰਾ ਲੰਘਾਤਾ ਇੱਥੇ।
ਹਾਂ, ਨਾਲੇ ਲੰਗਰ ਛਕ ਕੇ ਆਉਂਦੇ।
ਹਾਂ, ਨਾਲ ਮੇਰੀ ਮੈਂ ਵੀ ਬਾਗ ਜਾਂਦੀ ਤੁਹਾਡੇ ਨਾਲ, ਬਹਾਨੇ ਨਾਲ ਗੁਰੂ ਘਰ ਵਗ ਜਾਂਦੇ ਨੇ।
ਨਹੀਂ, ਆਪਾਂ ਹੁਣ ਚੱਲ ਪੈਂਦੇ ਫਿਰ।
ਉਹ ਸਹੀ ਗੱਲ ਆ, ਹੈਵੀ ਹੈਵੀ ਜਾ ਕੇ ਸੂਟ ਨਾ ਕੇ ਹੁੰਦੇ ਪਾਣੀ ਚ ਤੂੰ।
ਉਸ ਨੂੰ ਚੱਲਦੇ ਆ। ਹੈਵੀ ਹੈ ਕਿ ਕਿਹਦੇ ਸਿਰ ਤੇ ਜਾਣਾ ਈ? ਉਹਦਾ ਕੰਮ ਚੱਲਣਾ 8 ਵਜੇ ਤੱਕ ਤੇਰੇ ਭਾਜੀ ਦਾ। ਦੱਸ, ਮੈਂ ਚੁੱਪ ਕਰਕੇ ਬੈਠੀ ਰਹਿੰਦੀ ਆ।
ਤੇ ਗੱਡੀ ਸਿੱਖ ਲੈ ਤੂੰ ਸੋਨੂੰ, ਤੈਨੂੰ ਕੀ ਨੁਕਸ ਆ?
ਹੋਰ ਕੀ ਸੋਨੂੰ, ਤੂੰ ਇੰਨਾ ਔਖਾ ਹੋਇਆ ਪਿਆ, ਪੁੱਛ ਨਾ।
ਵਾਧੂ ਬੈਠੀ ਹੋਈ, ਇਹ ਨਹੀਂ ਗੱਡੀ ਸਿੱਖਦੀ ਹੈਗੀ।
ਤੈਨੂੰ ਗੱਡੀ ਸਿੱਖ ਲੈ ਤੇ ਮੂੰਹ ਤੇ ਚੱਲ ਇਹ ਤਾਂ 18 ਸਾਲ ਦੀ ਹੋਈ।
ਗੱਡੀ ਸਿੱਖ ਲੈ ਤਾਂ ਐ ਕਹਿ ਰਹੇ ਨੇ ਜਿਵੇਂ ਮੈਂ ਘਰੋਂ ਕੱਢ ਕੇ ਲੈ ਜਾ। ਗੱਡੀ ਸਿੱਖਣ ਨੂੰ ਸਿਖਾਓਗੇ ਤਾਂ ਸਿੱਖੂਗੀ।
ਇਹਨੂੰ ਆਉਂਦੀ
ਆਹ ਤੇ ਸਿਆਣਾ ਬੈਣਾ ਦਾੜੀ ਵਾਲਾ ਹੁਣੇ ਪਤੰਗ ਉਡਾਉਣ ਚੱਲਾ।
ਇਹਨੂੰ ਸਿਖਾ ਦੋ ਸਾਡੇ ਮੀਤ ਨੂੰ ਗੱਡੀ।
ਆਹ ਦੇ ਇਹਦੀ ਦੁਲਹਨ ਨਾਲ ਚੱਲੀ।
ਦੁੱਲੀ
ਦੁਲਹਨੀ।
ਦੂਲਾ ਦਾ ਭੱਜ ਵੀ ਗਿਆ।
ਦੁੱਲਾ ਦੁੱਲੀ
ਦੂਲਾ ਭੱਜ ਗਿਆ।
ਏ ਦੂਲਾ।
ਖਰੇ ਕਿੱਥੋਂ ਹਿੰਦੀ ਵੀਡੀਓ ਵੇਖ ਦੂਲਾ ਦੁਲਹਨੀਆਂ ਨੇ।
ਕੀ ਪਤਾ 8 ਵਜੇ ਤੋਂ ਪਹਿਲਾਂ ਮੁੱਕ ਜਾਣਾ, ਪੁੱਛ ਤੇ ਲੈ, ਮੈਨੂੰ ਪਤਾ।
ਅਮਨ ਝੂਠ ਬੋਲਦੀ ਕਿ ਸੱਚੀ ਸੱਚੀ ਗੱਲ ਕਰੀ ਸੱਤੂ ਨਾਲ?
ਹੂੰ ਕਰੀ ਸੀ।
ਮੈਂ ਸੱਤੂ ਨੂੰ ਪੁੱਛਿਆ, ਸਭ ਪੁੱਛ ਲੈਂਦੇ ਨੇ ਜਾ ਕੇ।
ਹਾਂ, ਫੋਨ ਕੀਤਾ।
ਸੱਤੂ ਕਹਿੰਦਾ ਮੈਂ ਮੂੰਹ ਕੋਈ ਨਹੀਂ ਕਹਾ ਕਰਦਾ।
ਉਹ ਤਾਂ ਅੰਕਲ ਚੱਲ ਲੰਘ ਵੀ ਗਿਆ। ਇਹ ਕਿੰਨਾ ਬੋਲਿਆ।
ਉਹ ਲੈ ਮੈਂ ਗੰਨੇ ਮੁੱਕੇ ਹੁਣ।
ਕਹਿੰਦਾ ਉਹ ਰੋਹ ਵਾਲਾ ਆਇਆ ਅੰਕਲ, ਕਹਿੰਦਾ ਰੋਹ ਪੀਣੀ ਹੈ ਮੈਨੂੰ ਕਹਿੰਦਾ। ਅੰਦਰੋਂ ਸਾਫ਼ ਕਰਨਾ ਹੋ ਰਿਹਾ, ਸਾਫ਼ ਕਰਦੀ ਆ। ਕੁਰਸੀਆਂ ਧੋਣ ਵਾਲੀਆਂ ਸਵੇਰੇ ਧੋਵਾਂਗੇ। ਹੁਣ ਹੈਗਾ ਮਸ਼ੀਨ ਚ ਕੁਛ? ਵੈਸੇ ਤਾਂ ਹੈ ਨਹੀਂ ਮਸ਼ੀਨ ਚ ਕੁਛ। ਪਾ ਦਈਏ ਮੈਟ ਮੂਟ ਜੇ।
ਪਾ ਦੋ ਆਹੀ।
ਇਧਰੋਂ ਮਾੜਾ ਜਿਹਾ ਮੈਂ ਅੰਦਰੋਂ ਆ ਸਟੋਰ ਜਿਹਾ ਸਾਫ਼ ਕਰਾਂ। ਗਰਮੀ ਬਹੁਤ ਲੱਗੀ ਜਾਂਦੀ, ਸਵੇਰੇ ਠੰਡ ਲੱਗੀ ਜਾਂਦੀ, ਬੁਖਾਰ ਵਾਂਗੂ ਹੋਇਆ ਪਿਆ ਅੱਜ ਤਾਂ। ਪਰ ਸਰਦਾ ਨਹੀਂ ਹੈਗਾ ਟਰੇਡ ਦਾ ਕੀ ਕਰੀਏ ਹੈ।
ਠੰਡ ਹੈਗੀ ਵੀ ਅੱਜ। ਥੋੜੀ ਹੈਗੀ ਠੰਡ।
ਮੈਂ ਉਹ ਤਾਂ ਹੱਡ ਪੈਰ ਜਿਹੇ ਦੁਖੀ ਜਾਂਦੇ ਨੇ ਤੇਰੇ। ਮੇਰਾ ਸਿਰ ਧੋਣ ਵਾਲਾ ਹੋਇਆ ਪਿਆ, ਕੀ ਕਰਾਂ ਮੈਂ ਹੁਣ? ਕਿਸੇ ਲੈ ਮੂੰਹ ਤਾਂ ਧੋਣ ਵਾਲਾ ਹੈਗਾ ਹੀ ਪੁੱਤ।
ਮੂੰਹ ਵੀ ਧੋਣ ਵਾਲਾ।
ਚਲ।
ਕੋਈ ਚੱਕਰ ਨਹੀਂ।
ਕੋਈ ਕਹਿੰਦਾ ਕੋਈ ਚੱਕਰ ਨਹੀਂ ਪੜਾ।
ਚੱਲੇ ਨੇ ਪਿਓ ਪੁੱਤ, ਚੱਲੇ ਨੇ ਪਿਓ ਧੀ ਚੱਲੇ।
ਕੌੜਾ ਕੌੜਾ।
ਬਾਏ।
ਬਾਏ। ਵੀਡੀਓ ਬਣਾਈ।
ਬਣ ਰਹੀ ਤੇਰੀ ਵੀਡੀਓ।
ਬਣ ਰਹੀ ਹੈ ਤੇਰੀ ਲਾੜੇ ਦੀ ਵੀਡੀਓ।
ਪਾਪਾ ਨੂੰ ਜੱਫੀ ਵਾਲਾ ਕਿਤੇ ਡਿੱਗ ਜਾਏ।
ਪਾਪਾ ਨੂੰ ਜੱਫੀ ਪਾ ਤੇ ਫੁਕਰੇ ਚੱਕਰ ਚ ਗਿਰਦੇ। ਉਹਦੇ ਕਿੱਡਾ ਕੁ ਤੂੰ ਹੈਗਾ ਯਾਰ।
ਵੱਡਾ ਹੋ ਗਿਆ ਮੈਂ, ਛੱਡਣਾ ਨਹੀਂ ਇਹਨੂੰ।
ਫਤਿਹ, ਜੱਫੀ ਪਾ ਲਾ ਕੁੱਟ ਕੇ।
ਕੀ ਗੱਲ ਹੈ ਘੋੜਾ?
ਇਹ ਬੁਲਟ ਆ ਇਹ।
ਕਹਿੰਦਾ ਘੋੜਾ ਤਾਂ ਹੈਗਾ। ਉਹ ਅੱਗੇ ਡੋਲੀ ਵਾਲੀ ਕਾਰ ਆ ਗਈ ਓਏ। ਹੈਂ?
ਐਸੇ ਮੱਥਾ ਟੇਕਣ ਆਏ ਨੇ ਇਹ। ਅੱਛਾ, ਉਧਰ ਪੈਲਸ ਹੋਣੀ ਨਾ, ਫਿਰ ਮੱਥਾ ਟੇਕ ਕੇ ਜਾਣਗੇ ਨਾ। ਓਕੇ, ਵਹੁਟੀ ਨਿਕਲੂਗੀ ਇੱਧਰ ਦੇ।
ਪਰਸੈਂਟ ਹੋ ਵੀ ਗਿਆ। ਉਹਦਾ ਚਾਰਜ ਲਾਇਆ ਸੀ ਜਦ ਉਹਨਾਂ ਦੇ ਚੱਕਰਾਂ 'ਚ। ਨਾ ਇੱਧਰ ਨਾ ਇੱਧਰ।
ਸੋਨੂ ਨੂੰ ਲੱਗਾ ਹੋਇਆ ਸਵੇਰ ਦਾ ਹੀ ਅੱਜ। ਕਹਿੰਦਾ ਸੋਨੂ ਨੂੰ ਤਲਾਕ ਦੇਣਾ ਹੈ, ਕਹਿੰਦਾ ਤਲਾਕ ਦਾ ਪਤਾ ਹੈ ਨਹੀਂ, ਇਹਨੂੰ ਮਾਰ ਦੇਣੀ ਸੋਨੂ।
ਉਹ ਮਾਰਤੀ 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 ਉਹ।
ਦੇਖੋ ਇੱਕ ਪੁੱਤ ਨੇ ਕਿੱਦਾਂ ਆਪਣੀ ਮਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸੋਨੂ, ਸੋਨੂ ਤੂੰ ਤਾਂ ਕੱਖ ਵੀ ਨਹੀਂ ਹੈਗੀ ਇਹਦੇ।
ਮੈਂ ਕਹਿੰਦੀ ਕਾਹਨੂੰ ਭੱਜ ਅਵਤਾਰ।
ਉਹ ਡਿੱਗ ਗਿਆ।
ਹਾਂਜੀ,
ਭਾਈ ਦੇ ਲੋ ਕਿਵੇਂ ਤੜਫਿਆ ਪਿਆ।
ਇਹ ਬੱਚੇ ਕੋ ਪੀਟਣਾ ਹੈ?
ਹਾਂ ਹਾਂ,
ਹਾਂ, ਇਹ ਮੈਨੂੰ ਪਤਾ ਕੀ ਕਹਿੰਦਾ? ਕਹਿੰਦਾ ਇਹਨੂੰ ਤਲਾਕ ਦੇ ਕਹਿੰਦਾ।
ਇਹ ਤਲਾਕ ਦਾ ਕਿਹਨੇ ਦੱਸਿਆ
ਹੋਰ ਕਿਹੜੇ ਕੰਜਰ ਨੇ ਦੱਸਿਆ?
ਇਹਨੂੰ? ਇਹ ਬੜਾ ਪਤਾ।
ਇੰਨਾ ਰੌਲਾ ਪਾ ਰਹੇ ਹੋ, ਮੈਨੂੰ ਕੁਝ ਨਹੀਂ ਪੜਿਆ ਜਾ ਰਿਹਾ ਮੇਰੇ ਤੋਂ।
ਤੇ ਬੂਹਾ ਬੰਦ ਕਰ ਲੈ, ਅੱਗ ਲਾ ਲੈ।
ਅੱਛਾ, ਤੂੰ ਉੱਠ ਕੇ ਆਉਣੀ ਏ।
ਕਰ ਲੈ, ਬੂਹਾ ਬੰਦ ਕਰਕੇ ਵੀ ਤੁਹਾਡੀ ਆਵਾਜ਼ ਜਾਂਦੀ।
ਬੂਹਾ ਬੰਦ ਕਰ ਲੈ।
ਅਮਨ ਨੇ ਕਿਹਾ ਜੱਟ ਡਰਦਾ ਨਹੀਂ ਹੈਗਾ।
ਤਾਂ ਹੁਣ ਡਰਾ ਦੂਗਾ ਜੱਟ, ਹੁਣ ਡਰਾ ਦੂਗਾ ਵੱਡਾ ਜੱਟ। ਵੇਖੀ ਤੇ ਛੋਟੇ ਜੱਟ ਦੀ ਕਿਵੇਂ ਆਵਾਜ਼ ਫੂਕ ਨਿਕਲਣੀ।
ਅਰੇ ਤੁਹਾਡੇ ਕੋਲ ਬੁਲਟ ਹੈਗਾ ਬੁਲਟ?
ਅਵਤਾਰ ਆ ਜਾਓ ਜੇ ਜੱਟ ਦਾ ਜੰਮਿਆ ਆ ਜਾ ਖੜੀ।
ਕਹਿੰਦਾ ਸੋਨੂੰ ਕਹਿੰਦੀ ਮੈਨੂੰ ਤੁਸੀਂ ਬੁਲਟ ਚਲਾਉਂਦੇ ਤੇ ਅਸੀਂ ਮੱਚ ਮੱਚ ਕੇ ਮਰ ਜਾਂਦੇ, ਇਹਨੂੰ ਵੇਚ ਦੋ ਮੈਨੂੰ ਕਹਿੰਦਾ।
ਓਏ ਦੇਖ ਕਿੱਡਾ ਝੂਠ ਦਮੂ।
ਆਹ ਦੇਖੋ ਮੱਚ ਗਈ।
ਨਹੀਂ ਨਹੀਂ, ਐ ਨਹੀਂ ਅਵਤਾਰ, ਐ ਨਹੀਂ ਕੁੱਟਣਾ, ਐ ਨਹੀਂ ਸਰਨਾ।
ਇਹ ਕਿਹੜਾ ਕੁੱਟਣਾ ਭਾਈ, ਤੁਸੀਂ ਵੀ ਜਨਾਨੀਆਂ ਕੁੱਟਦੇ ਆ।
ਇਹ ਬੰਨੋ ਇਹਨੂੰ।
ਬੰਦੇ
ਆ ਮੰਨਦਾ ਕੁੱਟਣਾ।
ਇਹਨੂੰ ਬੰਨ ਕੇ ਕੁੱਟੋ, ਜਿਹਨਾਂ ਨੂੰ ਬੰਨ ਕੇ ਕੁੱਟਿਆ ਉਹਨਾਂ ਨੂੰ ਪਤਾ।
ਨਾ ਕੰਦੀ ਮਾਰੇ ਚੁੱਕ ਕੇ ਫਿਰ ਆ ਗੋਟੇ ਚੁੱਕ ਕੇ ਮਾਰਨਾ ਤੇ ਮੈਂ ਕਹਾ ਕੱਢ
ਫਤਿਹ
ਦਮੂ ਮੇਰੇ ਆ ਮੁੱਕੀਆਂ ਮਾਰ ਮਾਰ ਕਹਿੰਦਾ ਜੇ ਮਾਮੇ ਨੂੰ ਕੁਛ ਕਿਹਾ ਫੇਰ ਦੇਖ ਲਈ ਕਹਿੰਦਾ।
ਹਾਂ
ਮੰਮੀ ਨੂੰ।
ਮਾਮੇ ਨੂੰ ਮੈਨੂੰ ਕਹਿੰਦਾ
ਕੇਲੇ ਖਾ ਗਏ।
ਹੈ ਫਤਿਹ ਅੱਜ ਫੇਰ ਅਵਤਾਰ ਪਾਪਾ ਨਾਲ ਲੜ ਰਿਹਾ, ਕਹਿੰਦਾ ਅਵਤਾਰ ਪਾਪਾ ਸਾਰੇ ਕੇਲੇ ਖਾ ਗਏ।
ਆਪਾਂ ਦੋ ਕੇਲੇ ਖਾ ਗਏ।
ਫਤਿਹ ਕੀ ਕੀ ਖਾ ਗਏ ਹੋਰ?
ਦੋ ਸੰਤਰੇ ਖਾ ਗਏ।
ਹੂੰ।
ਹਾਂ,
ਅਵਤਾਰ ਤੁਸੀਂ ਤਾਂ ਮੂੰਹ ਵੀ ਲਾਇਆ ਸੰਤਰਿਆਂ ਨੂੰ।
ਹੋਰ ਮੈਂ ਤਾਂ ਯਾਰ ਖਾਧੇ ਨਹੀਂ ਯਾਰ।
ਉਹ ਝੂਠੇ ਕਿੰਨੇ ਬੰਨੇ ਤੇ ਆਪ ਵੇਖ ਲਈ ਖਾਦੇ ਸੀ ਨਾ, ਦੋ ਹੱਥ ਫੜੇ।
ਹਾਂ,
ਨਹੀਂ ਤਾਂ ਤੁਹਾਡੇ
ਪਹਿਲਾਂ ਦੂਜਾ ਖਾ ਜਿਹਦਾ ਜਿੱਦਾਂ ਅਸੀਂ ਆਪ ਕਹਿ ਰਹੇ ਸੀਗੀ ਉਧਰ ਜਾ ਕੇ ਸੁੱਟੂ ਛਿਲਕੇ ਉਦੋਂ ਉਦੋਂ।
ਦੋ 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 ਚਾਰ ਵੀ ਖਾਦੇ ਸਵੇਰੇ।
ਤੇਰੇ ਤੇਰੇ
ਮੈਂ ਦੱਸਦਾ ਤੈਨੂੰ,
ਐ ਓਏ
ਹਾਂ,
ਤੂੰ ਕੀ ਖਾਦਾ?
ਤੇਰੇ ਪੈਸੇ ਤਾਂ ਨਹੀਂ ਲੱਗੇ? ਤੇਰੇ ਤਾਂ ਨਹੀਂ ਲੱਗੇ ਪੈਸੇ?
ਇੰਨਾ ਲੱਗਿਆ ਨਾ, ਪਰ ਇੰਨਾ ਲੱਗਿਆ ਨੇ ਪੈਸੇ ਫੂਕਦਾ ਉਹ ਉਹ ਉਹ।
ਤੂੰ ਵੀ ਨਾ ਖਾ ਫਿਰ, ਉਹਨਾਂ ਦੇ ਲੱਗੇ ਪੈਸੇ ਨਾ।
ਅਸੀਂ ਤਾਂ ਖਾਵਾਂਗੇ, ਇਹ ਤਾਂ ਸਾਡੇ ਮੰਮੀ ਆਪਣੇ। ਤੁਸੀਂ ਇਹਨੂੰ ਕਹਿ ਦੋ, ਇਹਨੂੰ ਕਹਿ ਦੋ ਤੇ ਆਪਣੇ ਪਾਪਾ ਨੂੰ ਕਹਿ ਦੋ ਤੁਸੀਂ ਲੈ ਕੇ ਆਇਆ ਕਰੋ ਫਰੂਟ ਤੇ ਇਹਨਾਂ ਨੂੰ ਦੇ ਦੜਾ ਦਿਆ ਕਰੋ।
ਅੱਛਾ, ਉੱਥੇ ਵੜੀ ਮੈਂ ਸੰਗਰੂਰ ਨਾ ਵੜੀ, ਠੀਕ ਹੈ ਨਾ? ਸੰਗਰੂਰ ਨਾ ਵੜੀ ਜੇ ਜੱਟ ਦਾ ਜੰਮਿਆ।
ਹੁਣ ਪੁੱਤ ਤੂੰ ਥੋੜੇ ਦਿਨਾਂ ਬਾਅਦ ਹੀ ਕਹਿਣਾ ਕਿ ਮੈਂ ਸੰਗਰੂਰ ਜਾਣਾ।
ਗ੍ਰੈਂਡ ਕਟਰ ਅਲੇ ਫਿਰ ਤੋਂ ਚੁੱਕ ਲਿਆ ਕੇਲਾ।
ਆ ਦੇਖ, ਤੇਰੇ ਸਾਹਮਣੇ ਖਾਊਂਗਾ ਹੁਣ ਮੈਂ। ਹੋਰ ਦੱਸ, ਤੂੰ ਦੱਸ ਕੀ ਕਰ ਲੇਗਾ ਤੂੰ?
ਤੂੰ ਜ਼ਿਆਦਾ ਕੁਝ ਆਪਣੇ ਆਪ ਸਮਝਦਾ।
ਫੜਾਓ ਇੱਧਰ, ਫੜਾਓ ਇਹ ਕੇਲਾ।
ਸੌਰੀ ਸੌਰੀ ਸੌਰੀ।
ਠਾ ਵੱਜੀ, ਠਾ ਵੱਜੀ, ਠਾ ਵੱਜੀ, ਬਾਤ ਵੀ ਆਈ।
ਟੋਪੀ ਤੇ ਐ ਵੱਜੀ ਜਿਵੇਂ ਰੜੇ ਰੜੇ ਮੈਦਾਨ 'ਚ ਵੱਜੀ। ਫਤਿਹ ਆ ਜਾ ਹੁਣ, ਉਹ ਪਾਪਾ ਕੇਲਾ ਫੇਰ ਖਾ ਗਏ।
ਆ ਜਾ, ਆ ਜਾ,
ਓਏ ਟਰੈਕਿੰਗ।
ਫਤਿਹ
ਆ ਜਾ। ਹਾਂ।
ਚੰਡੀਗੜ੍ਹ ਆਲਿਆਂ ਤੇ ਮੇਲੇ ਲੱਗਦੇ। ਇਹਦਾ ਵਿਆਹ ਕਰਾ ਕੇ ਨਾ ਬੜਾ ਮਜ਼ਾ ਆਉਣੀ।
ਤੇ ਸੋਨੂ ਕਿੱਥੇ ਜਾਏਗੀ?
ਇਹ ਇਹਨੂੰ ਸੁੱਟ ਦਾਂਗੇ ਨੇੜ ਚ।
ਸੋਨੂ ਕਿਉਂ?
ਸਾਈਡ ਦੀ ਰੂਹੀ।
ਤੈਨੂੰ ਸਿੱਟ ਦਾਂਗੇ, ਤੇਰੀ ਬੁੜੀ ਨੂੰ ਸਿੱਟ ਦਾਂਗੇ।
ਫੋਰਤੀ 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 ਫੋਰਤੀ।
ਹਾਂ, ਉਹਨੂੰ ਸਿੱਟਾਂਗੇ, ਗਗਨ ਨੂੰ ਸਿੱਟਾਂਗੇ। ਇਹ ਚਾਂਬਲ ਰਿਹਾ ਤਾਂ ਹੋਰ ਕੁਛ ਹੋਰ
ਹਨਾ ਸਾਡਾ ਆਪਣਾ ਸੱਚੇ ਦਾ ਪ੍ਰੋਗਰਾਮ ਤੇ ਲੱਗਿਆ ਪਾਪਾ ਆਹ ਵਾਲੇ ਬਾਬਾ
ਆ ਲੱਗਿਆ। ਅੱਛਾ, ਤੁਹਾਡਾ ਪ੍ਰੋਗਰਾਮ ਤੇ ਸਾਡਾ
ਐਡੀ ਘੈਂਟ ਘੈਂਟ ਫੀਡ ਫੋਟੋ ਖਿੱਚ ਤਾਂ ਹੀ ਵੀ ਲੋਕ ਸਾਡੇ ਪਾਪੇ ਨੂੰ ਮੰਨਦੇ ਨਹੀਂ ਹੈਗੇ ਕੌਣ ਹੈ ਇਹ।
ਆ ਉਹ ਮੰਨਦੇ ਨੇ ਤੇਰੇ ਪਾਪੇ ਨੂੰ, ਜਾਣਦੇ ਆ।
ਇਹ ਆਹ ਵਾਲਾ ਬਾਬਾ ਵਾਲੇ ਘਰ ਹੀ ਬੈਠਾ ਰਹਿੰਦਾ।
ਮੈਨੇਜਰ ਲੱਗਿਆ ਬੈਂਕ 'ਚ, ਉਹਦੇ ਨਾਲ ਤੇਰੇ ਪਾਪਾ ਨਾਲੋਂ ਐਡੇ ਘੈਂਟ ਫੋਟੋਗ੍ਰਾਫਰ ਨਾਲ।
ਪਾਪਾ ਦਾ ਸੱਚਾ ਡਾਕਟਰ ਵੀ ਆ ਉਹਦਾ।
ਹੂੰ।